Are loans good or bad? Ki loan ਲੈਣਾ ਚਾਹੀਦਾ ਕਿ ਨਹੀਂ ਲੈਣਾ ਚਾਹੀਦਾ? ਕਰੋੜਾਂ ਦੇ ਲੋਨ ਦੀ ਗੱਲ ਨਹੀਂ ਕਰਾਂਗੇ, 1 ਲੱਖ ਕਰੋੜ ਦੀ ਲੋਨ ਦੀ ਗੱਲ ਨਹੀਂ ਕਰਾਂਗੇ। ਅਸੀਂ ਗੱਲ ਕਰਾਂਗੇ ਤੁਹਾਡੇ ਮੇਰੇ ਜਿਹੜੇ ਲੋਨ ਲੈ ਸਕਦੇ ਆ, ਉਹਨੂੰ ਪ੍ਰੋਡਕਟਿਵ ਕਿੱਦਾਂ ਬਣਾ ਸਕਦੇ ਆ, ਕਿਹੜੇ ਲੋਨਸ ਅਸੀਂ ਨਹੀਂ ਲੈਣੇ ਔਰ ਜੇ ਲੈ ਲਿੱਤੇ ਗਏ ਆ, ਉਹਨੂੰ ਕਿੱਦਾਂ ਚੁਕਾਣਾ। ਵੀ ਲੋਨ ਲੈਣਾ ਹੁੰਦਾ ਹੈ ਤੇ ਅਸੀਂ ਐਸੈਟ ਬਿਲਡਿੰਗ ਲਈ ਲੋਨ ਲੈਣ, ਨਾ ਕਿ ਆਪਣੇ ਖਰਚਿਆਂ ਲਈ। ਪ੍ਰੋਬਲਮ ਤਦ ਆਉਂਦੀ ਹੈ ਜਦ ਅਸੀਂ ਆਪਣੇ ਖਰਚਿਆਂ ਨੂੰ ਪੂਰਾ ਕਰਨ ਲਈ ਲੋਨ ਲੈ ਲੈਂਦੇ ਹਾਂ। ਪ੍ਰੋਬਲਮ ਤਦ ਆਉਂਦੀ ਹੈ ਜਦ ਅਸੀਂ ਪੁਰਾਣਾ ਲੋਨ ਚੁਕਤਾ ਨਹੀਂ ਕਰ ਪਾਉਂਦੇ ਔਰ ਇੱਕ ਨਵਾਂ ਲੋਨ ਲੈਂਦੇ ਪੁਰਾਣੇ ਲੋਨ ਦੀ ਭਰਪਾਈ ਕਰਨ ਲਈ। ਇਹ ਸਮਾਰਟਰ ਵੇ ਹੈ। ਇਹ 50 ਲੱਖ ਦੇ ਉੱਤੇ ਵੀ ਸੇਮ ਮੈਥਸ ਬੈਠੇਗਾ। ਤੁਸੀਂ 15 ਸਾਲ ਦਾ ਲੋਨ ਕਰ ਰਹੇ ਹੋ ਤਾਂ ਥੋੜਾ ਇਹ ਵੱਧ ਜਾਏਗਾ, 25 ਸਾਲ ਦਾ ਕਰ ਥੋੜਾ ਘੱਟ ਜਾਏਗਾ। ਉਹ ਮੈਥਸ ਕੀਤਾ ਜਾ ਸਕਦਾ ਹੈ, ਪਰ ਮੂਲ ਚੀਜ਼ ਨੂੰ ਤੁਹਾਡਾ ਸਮਝਣਾ ਬੜਾ ਜ਼ਰੂਰੀ ਹੈ।
ਕਿੱਥੇ ਲਾਵਾਂ ਪੈਸਾ? Presented by SBI Mutual Fund, a partner for life.
ਸਵਾਗਤ ਹੈ PTC news ਦੇ ਸਾਰੇ ਦਰਸ਼ਕਾਂ ਦਾ। ਮੇਰਾ ਨਾਮ bhavmittigerchandoak ਹੈ ਔਰ ਅਸੀਂ ਆਪਣੀ ਖਾਸ ਪੇਸ਼ਕਸ਼ ਨੂੰ ਜਾਰੀ ਰੱਖ ਰਹੇ ਹਾਂ, SBI Mutual Fund presents ਕਿੱਥੇ ਲਾਵਾਂ ਪੈਸਾ। ਅਸੀਂ ਤੁਹਾਡੇ ਕੋਲ ਵੱਖਰੇ ਵੱਖਰੇ ਐਪੀਸੋਡਸ ਲੈ ਕੇ ਆਏ ਹਾਂ। ਹਰ ਚੀਜ਼ ਨੂੰ ਅਸੀਂ ਬਾਰੀਕੀ 'ਚ ਗਏ ਹਾਂ। ਤੁਹਾਡੀ ਡਿਮਾਂਡ ਆਈ ਹੈ ਤਾਂ ਉਸ ਐਪੀਸੋਡ ਨੂੰ, ਉਸ ਟੌਪਿਕ ਨੂੰ ਅਸੀਂ ਦੁਬਾਰਾ ਤਫਸੀਲ ਨਾਲ ਗੱਲ ਕੀਤੀ ਹੈ ਔਰ ਤੁਹਾਨੂੰ ਕਲੈਰਿਟੀ ਦੇਣ ਦੀ ਕੋਸ਼ਿਸ਼ ਕੀਤੀ ਹੈ। ਲਾਸਟ ਐਪੀਸੋਡ 'ਚ ਅਸੀਂ ਗੱਲ ਕੀਤੀ ਸੀ ਐਕਸਪੈਂਸ ਮੈਨੇਜਮੈਂਟ ਦੀ ਔਰ ਇਸ ਵਾਰੀ ਅਸੀਂ ਇੱਕ ਬੜਾ ਹੌਟ ਟੌਪਿਕ ਡਿਸਕਸ ਕਰ ਰਹੇ ਹਾਂ, are loans good or bad? Ki loan ਲੈਣਾ ਚਾਹੀਦਾ ਕਿ ਨਹੀਂ ਲੈਣਾ ਚਾਹੀਦਾ, ਭਾਵੇਂ ਕੋਈ ਵੀ ਚੀਜ਼ ਹੋਵੇ। ਤੁਸੀਂ ਦੇਖਿਆ ਹੋਣਾ ਕਿ ਜੇ ਤੁਸੀਂ ਆਪਣੀ ਇੱਕ ਦਾਦਿਆਂ ਨਾਲ ਜਾਂ ਉਸ ਜਨਰੇਸ਼ਨ 'ਚ ਗੱਲ ਕਰੋ, ਉਹ ਲੋਨ ਲੈਣ ਤੋਂ ਬੜਾ ਪਰਹੇਜ਼ ਕਰਦੇ ਸੀ। ਉਹ ਕਹਿੰਦੇ ਜੀ, ਜਿੰਨਾ ਆਪਣਾ ਪੈਸਾ ਉਨਾ ਹੀ ਲੋਨ ਲਓ, ਨਹੀਂ ਤਾਂ ਨਾ ਲਓ। ਜਿਹੜੀ ਯੰਗਰ ਜਨਰੇਸ਼ਨ ਹੈ, ਉਹ ਲੋਨ ਦੇ ਬੜੇ ਪੱਖ ਦੇ ਵਿੱਚ ਹੈ। ਹੁਣ ਗੱਲ ਇਹ ਕਿ ਇਹ ਤਰਾਜੂ ਨੂੰ ਅਸੀਂ ਸਹੀ ਤਰੀਕੇ ਨਾਲ ਤੋਲਣਾ ਕਿੱਦਾਂ ਹੈ, ਲੋਨ ਲੈਣਾ ਚਾਹੀਦਾ ਹੈ ਜਾਂ ਨਹੀਂ ਲੈਣਾ ਚਾਹੀਦਾ ਹੈ, ਜੇ ਲੈਣਾ ਚਾਹੀਦਾ ਹੈ ਤਾਂ ਕਿੰਨਾ ਕੁ ਲੈਣਾ ਚਾਹੀਦਾ ਹੈ, ਜੇ ਲੋਨ ਲੈਣਾ ਚਾਹੀਦਾ ਤਾਂ ਕਿਸ ਟਾਈਪ ਦਾ ਲੋਨ ਲੈਣਾ ਚਾਹੀਦਾ ਤਾਂ ਕਿ ਉਹ ਲੋਨ ਪ੍ਰੋਡਕਟਿਵ ਹੋਵੇ, ਉਹ ਤੁਹਾਨੂੰ ਕੁਝ ਚਾਰ ਪੈਸਾ ਕਮਾ ਕੇ ਦੇਵੇ। ਵੀ ਲੋਨ ਲੈਣਾ ਹੁੰਦਾ ਹੈ ਤੇ ਅਸੀਂ ਐਸੈਟ ਬਿਲਡਿੰਗ ਲਈ ਲੋਨ ਲੈਣ, ਨਾ ਕਿ ਆਪਣੇ ਖਰਚਿਆਂ ਲਈ। ਪ੍ਰੋਬਲਮ ਤਦ ਆਉਂਦੀ ਹੈ ਜਦ ਅਸੀਂ ਆਪਣੇ ਖਰਚਿਆਂ ਨੂੰ ਪੂਰਾ ਕਰਨ ਲਈ ਲੋਨ ਲੈ ਲੈਂਦੇ ਹਾਂ। ਪ੍ਰੋਬਲਮ ਤਦ ਆਉਂਦੀ ਹੈ ਜਦ ਅਸੀਂ ਪੁਰਾਣਾ ਲੋਨ ਚੁਕਤਾ ਨਹੀਂ ਕਰ ਪਾਉਂਦੇ ਔਰ ਇੱਕ ਨਵਾਂ ਲੋਨ ਲੈਂਦੇ ਪੁਰਾਣੇ ਲੋਨ ਦੀ ਭਰਪਾਈ ਕਰਨ ਲਈ। ਤੁਸੀਂ ਦੇਖਿਆ ਹੋਣਾ ਤੁਹਾਡੇ ਆਪਣੀ ਸੁਸਾਇਟੀ ਦੇ ਵਿੱਚ ਔਰ ਤੁਸੀਂ ਵੱਡੇ ਵੱਡੇ ਨਾਂ ਦੇਖੇ ਹੋਣ ਜਿਨ੍ਹਾਂ ਨੇ ਲੱਖਾਂ ਕਰੋੜਾਂ ਦਾ ਬਿਜ਼ਨਸ ਚਲਾਇਆ ਹੈ ਜਾਂ ਆਪਣੇ ਘਰ ਪਰਿਵਾਰ ਨੂੰ ਚਲਾਇਆ ਹੈ। ਸਡਨਲੀ ਤੁਸੀਂ ਦੇਖਦੇ ਹੋ ਉਹ ਬੈਂਕਰਪਟ ਹੋ ਜਾਂਦੇ ਆ, ਦਿਵਾਲਾਪਨ ਨਿਕਲ ਜਾਂਦਾ। ਕਿਉਂ ਹੁੰਦਾ ਜੀ? ਪਤਾ ਲੱਗਦਾ ਹੈ ਉਹਨਾਂ ਨੇ ਲੋਨ ਬਹੁਤ ਜ਼ਿਆਦਾ ਦੇ ਦਿੱਤਾ ਸੀ।
ਇਹਦਾ ਮਤਲਬ ਕਈ ਚੀਜ਼ਾਂ ਮੇਰੇ ਕੰਟਰੋਲ 'ਚ ਹੈ। ਕੀ ਮੈਂ ਆਪਣੇ ਆਪ ਨੂੰ ਜ਼ਿਆਦਾ ਪੁਸ਼ ਤਾਂ ਨਹੀਂ ਕਰ ਰਿਹਾ ਗਰੋਥ ਲਈ? Loan ਲੈਣਾ ਜਨਾਬ ਕੋਈ ਗੁਨਾਹ ਨਹੀਂ ਹੈ। ਲੋਕੀ ਕਹਿੰਦੇ ਜੀ ਲੋਨ ਜਿਹੜਾ ਇਸ ਨੇ ਲੈ ਲਿਆ, ਉਸ ਫਲਾਣੇ ਬੰਦੇ ਨੇ ਲੈ ਲਿਆ, ਇੰਨੇ ਹਜ਼ਾਰਾਂ ਦਾ ਲੈ ਲਿਆ। Loan ਲੈਣਾ ਕਦੀ ਵੀ ਗੁਨਾਹ ਨਹੀਂ ਹੁੰਦਾ, ਲੋਨ ਨਾ ਚੁਕਾ ਪਾਣਾ ਗੁਨਾਹ ਹੈ। ਗਲਤੀ ਇੱਥੇ ਹੈ ਕਿ ਕ੍ਰਿਮੀਨਲ ਐਕਟ ਕੀ ਹੈ, ਜਦ ਤੁਸੀਂ ਲੋਨ ਦਿੰਦੇ ਨਹੀਂ ਹੋ ਫਿਰ ਤੁਹਾਡੇ ਕੋਲ ਇੰਟੈਂਸ਼ਨ ਹੁੰਦੀ ਹੈ। ਜਿਵੇਂ RBI ਨੇ ਇੱਕ ਡੈਫੀਨੇਸ਼ਨ ਬਣਾਈ ਹੋਈ ਹੈ ਵਿਲਫੁਲ ਡਿਫਾਲਟਰ। ਵਿਲਫੁਲ ਡਿਫਾਲਟਰ ਦਾ ਮਤਲਬ ਇਹ ਹੈ ਕਿ ਤੁਹਾਡੇ ਕੋਲ ਪੈਸਾ ਹੈ, ਤੁਹਾਡੇ ਕੋਲ ਸ਼ਮਤਾ ਹੈ, ਪਰ ਤੁਸੀਂ ਜਾਣ ਬੁੱਝ ਕੇ ਲੋਨ ਨਹੀਂ ਦੇ ਰਹੇ। ਔਰ ਤੁਸੀਂ ਦੇਖਿਆ ਹੋਣਾ ਇਹੋ ਜਿਹੇ ਕਈ ਨਾਂ ਡਿਸਕਸ ਵੀ ਕੀਤੇ ਜਾਂਦੇ ਹੈ ਟੀਵੀ ਦੇ ਵਿੱਚ, ਅਖਬਾਰਾਂ ਦੇ ਵਿੱਚ, ਔਰ ਅਮੂਮਨ ਇਹ ਨਾਂ ਆ ਜਾਂਦਾ ਹੈ, ਇਹ ਲੋਨ ਫਲਾਣਾ ਲੈ ਕੇ ਉਸ ਕੰਟਰੀ ਭੱਜ ਗਿਆ, ਇਸ ਕੰਟਰੀ ਭੱਜ ਗਿਆ, ਜੋ ਕੁਝ ਵੀ ਹੈ। ਇਹ ਕਾਫੀ ਸਾਰੇ ਲੋਕ ਵਿਲਫੁਲ ਡਿਫਾਲਟਰ ਦੇ ਵਿੱਚ ਆਉਂਦੇ ਆ। ਪਰ ਅਸੀਂ ਆਪਣੀ ਗੱਲ ਕਰਾਂਗੇ, ਅਸੀਂ ਹਜ਼ਾਰਾਂ ਕਰੋੜਾਂ ਦੇ ਲੋਨ ਦੀ ਗੱਲ ਨਹੀਂ ਕਰਾਂਗੇ, 1 ਲੱਖ ਕਰੋੜ ਦੇ ਲੋਨ ਦੀ ਗੱਲ ਨਹੀਂ ਕਰਾਂਗੇ। ਅਸੀਂ ਗੱਲ ਕਰਾਂਗੇ ਤੁਹਾਡੇ ਮੇਰੇ ਜਿਹੜੇ ਲੋਨ ਲੈ ਸਕਦੇ ਆ ਉਹਨੂੰ ਪ੍ਰੋਡਕਟਿਵ ਕਿੱਦਾਂ ਬਣਾ ਸਕਦੇ ਆ, ਕਿਹੜੇ ਲੋਨਸ ਅਸੀਂ ਨਹੀਂ ਲੈਣੇ ਔਰ ਜੇ ਲੈ ਲਿੱਤੇ ਗਏ ਆ ਉਹਨੂੰ ਕਿੱਦਾਂ ਚੁਕਾਣੇ ਹੈ। ਕਿਉਂਕਿ ਅਸਲੀਅਤ ਇਹ ਹੈ ਜਿਹੜੇ ਅੱਜ ਸਾਡੀ ਆਡੀਅੰਸ ਦੇਖ ਰਹੀ ਹੋਏਗੀ, ਹੋ ਸਕਦਾ ਹੈ ਉਹ ਕ੍ਰੈਡਿਟ ਕਾਰਡ ਦਾ ਬਹੁਤ ਵੱਡਾ ਬਿੱਲ ਬਣਾ ਕੇ ਬੈਠੇ ਹੋਣ, ਉਹ Personal loan ਦਾ ਬਿੱਲ ਬਣਾ ਕੇ ਬੈਠੇ ਹੋਣ। ਕਿੱਦਾਂ ਆ ਗਿਆ ਜੀ ਘਰ 'ਚ ਵਿਆਹ ਆ ਗਿਆ, ਇੱਕ Personal loan ਲੈ ਲਿਆ, ਘਰ ਦੇ ਅੰਦਰ ਫੈਮਿਲੀ ਨੇ ਕੋਈ ਫਰਮਾਇਸ਼ ਕੀਤੀ, ਮੈਂ Personal loan ਲੈ ਲਿਆ, ਜਾਂ ਕੋਈ ਸੋਨਾ ਲੈਣਾ। ਮਤਲਬ ਇਹ ਕਿਹੋ ਜਿਹੇ ਲੋਨ ਨੇ ਜਿਹੜੇ ਸਾਨੂੰ ਅਵੋਇਡ ਕਰਨੇ ਆ, ਔਰ ਜੇ ਅਸੀਂ ਲਿੱਤੇ ਹੋਏ ਆ ਉਹਨੂੰ ਕਿੱਦਾਂ ਸਲੀਕੇ ਦੇ ਨਾਲ ਅਸੀਂ ਵਾਪਸ ਕਰਨਾ। ਔਰ ਉਸ that trap ਦੇ ਅੰਦਰ, ਇਹ ਤੁਸੀਂ ਵਰਡ ਸੁਣਿਆ ਹੋਣਾ that trap, ਕਿ ਬੰਦਾ ਇੱਕ ਹੋਲ ਹੈ, ਵਿਆਜ ਲਿੱਤਾ ਦਿੱਤਾ ਨਹੀਂ ਜਾ ਰਿਹਾ, ਹੋਰ ਹੋਰ ਹੋਰ, ਔਰ ਇੱਕ ਟਾਈਮ ਆਉਂਦਾ ਹੈ ਕਿ ਉਹ ਬਿਲਕੁਲ ਹੀ ਡਿਪਰੈਸਡ ਹੋ ਜਾਂਦਾ ਹੈ ਜਾਂ ਉਹਦੇ ਕੋਲ ਲੱਗਦਾ ਉਹਦੇ ਇਨਕਮ ਦੇ ਸਾਧਨ ਨਹੀਂ ਹੈ। ਮੈਂ ਫਿਰ ਤੁਹਾਨੂੰ ਦੁਹਰਾ ਰਿਹਾ, ਲੋਨ ਲੈਣਾ ਗਲਤ ਚੀਜ਼ ਨਹੀਂ ਹੈ, ਸਗੋਂ ਲੋਨ ਲੈ ਕੇ ਤੁਹਾਡੀ ਗਰੋਥ ਜਿਹੜੀ ਹੈ ਮਲਟੀਪਲਾਇਰ ਤੇ ਜਾ ਸਕਦੀ ਹੈ। ਸਿੱਧੀ ਜਿਹੀ ਗੱਲ ਹੈ, ਕਿੰਨੇ ਸਾਰੇ ਲੋਕੀ ਹੋਮ ਲੋਨ ਲੈਂਦੇ ਆ। ਮੇਰੇ ਖਿਆਲ ਨਾਲ ਸਾਡੇ ਦੇਸ਼ ਦੇ ਵਿੱਚ 95% ਤੋਂ ਉੱਤੇ ਲੋਕੀ ਕਿਸੇ ਨਾ ਕਿਸੇ ਫਾਰਮ ਦਾ ਹੋਮ ਲੋਨ ਲੈਂਦੇ ਆ, ਚਾਹੇ ਉਹ ਪ੍ਰਾਪਰਟੀ ਦਾ 20% ਦਾ ਲੈਣ, ਭਾਵੇਂ ਪ੍ਰਾਪਰਟੀ ਦਾ 80% ਦਾ ਲੋਨ ਲੈਣ। ਕਹਿਣ ਦਾ ਭਾਵ ਇਹ ਹੈ, ਜੇ ਤੁਸੀਂ ਹੋਮ ਲੋਨ ਨਹੀਂ ਲੈਂਦੇ ਹੋ ਤਾਂ ਤੁਹਾਡਾ ਘਰ ਬਣਾਉਣਾ ਵੀ ਬੜਾ ਔਖਾ ਹੈ। ਲੇਕਿਨ ਉਹੀ ਇਨਸਾਨ ਜਦ ਹੋਮ ਲੋਨ ਲੈਂਦਾ ਤੇ ਆਪਣੇ ਆਪ ਨੂੰ ਜਸਟੀਫਾਈ ਕਰ ਲੈਂਦਾ, ਪਰ ਕੋਈ ਗਰੋਥ ਲਈ ਲੋਨ ਲੈਣਾ ਚਾਹੁੰਦਾ ਤਾਂ ਉਹ ਕਤਰਾਂਦਾ ਹੈ, ਕੋਈ ਐਸੈਟ ਲਈ ਲੋਨ ਲੈਣਾ ਚਾਹੁੰਦਾ ਤਾਂ ਉਹ ਕਤਰਾਂਦਾ ਹੈ। ਉਹ ਕਹਿੰਦਾ ਜੀ ਚਾਦਰ ਦੇਖ ਕੇ ਪੈਰ ਪਸਾਰੋ, ਜੇ ਇੰਨਾ ਤੁਹਾਡੀ ਇਨਕਮ ਹੀ ਨਹੀਂ ਹੈ ਫਿਰ ਤੁਸੀਂ ਜਾਓ ਨਾ। ਇਹ ਕੁਛ ਹੱਦ ਤੱਕ ਸਹੀ ਹੈ, ਲੇਕਿਨ ਕਿਆ ਇਹੀ ਸਹੀ ਹੈ? ਨਹੀਂ ਜਨਾਬ। ਅਸੀਂ ਅੱਜ ਗੱਲ ਕਰਾਂਗੇ ਕਿਸ ਕਿਸ ਕਿਸਮ ਦੇ ਲੋਨ ਹੁੰਦੇ ਆ, ਸਿਕਿਉਰਡ ਲੋਨ ਕਿਹਨੂੰ ਕਹਿੰਦੇ ਆ, ਅਨਸਿਕਿਉਰਡ ਲੋਨ ਕਿਹਨੂੰ ਕਹਿੰਦੇ ਆ, ਕਿਹੜਾ ਲੋਨ ਤੁਹਾਡੇ ਲਈ ਪ੍ਰੋਡਕਟਿਵ ਹੈ, ਕਿਹੜਾ ਤੁਸੀਂ ਅਵੋਇਡ ਕਰਨਾ ਚਾਹੀਦਾ ਹੈ, ਕਿਹੜਾ ਗੁੱਡ ਲੋਨ ਹੈ, ਕਿਹੜਾ ਬੈਡ ਲੋਨ ਹੈ। ਔਰ ਜੇ ਅੱਜ ਤੁਸੀਂ that trap 'ਚ ਹੋ, ਉਹਦੇ ਵਿੱਚੋਂ ਹੌਲੇ ਹੌਲੇ ਅਸੀਂ ਕਿੱਦਾਂ ਬਾਹਰ ਆ ਸਕਦੇ ਹਾਂ। ਅੱਜ ਮੈਂ ਤੁਹਾਡੇ ਨਾਲ ਕੁਝ ਕੈਲਕੂਲੇਸ਼ਨਸ ਵੀ ਸ਼ੇਅਰ ਕਰਾਂਗਾ।
ਕਿ ਤੁਸੀਂ ਜੇ ਹੋਮ ਲੋਨ ਲਿੱਤਾ ਹੋਇਆ, ਕੀ ਉਹਦੇ ਨਾਲ ਇੰਸਟਰੂਮੈਂਟ ਤੁਸੀਂ ਕੋਈ ਸਿਪ ਜਾਂ ਇਹੋ ਜਿਹੀ ਚੀਜ਼ ਕਰ ਸਕਦੇ ਹੋ ਜਿਹਦੇ ਨਾਲ ਤੁਹਾਡੀ ਜਿਹੜੀ ਕਿਸ਼ਤ ਹੈ ਉਹ 10, 15 ਜਾਂ 20% ਵੱਧ ਜਾਏ, ਲੇਕਿਨ ਤੁਸੀਂ ਜਿੰਨਾ ਕੁ ਹੋਮ ਲੋਨ ਲਿੱਤਾ ਹੈ ਜਾਂ ਜੋ ਵੀ ਲੋਨ ਲਿੱਤਾ ਹੈ, ਉਹ ਪੂਰਾ ਦਾ ਪੂਰਾ ਫ੍ਰੀ ਹੋ ਜਾਏ। ਇਹਦਾ ਕਹਿਣ ਦਾ ਭਾਵ ਇਹ ਹੈ, ਜਦ ਤੁਸੀਂ ਕੋਈ ਲੋਨ ਲੈਂਦੇ ਹੋ ਤਾਂ ਉਹਦੀ EMI ਜਾਂ ਕਿਸ਼ਤ ਸ਼ੁਰੂ ਹੁੰਦੀ ਹੈ। ਉਸ ਕਿਸ਼ਤ ਦੇ ਅੰਦਰ ਇੱਕ ਪ੍ਰਿੰਸੀਪਲ ਅਮਾਉਂਟ ਹੁੰਦਾ, ਯਾਨੀ ਕਿ ਮੂਲ, ਦੂਜਾ ਅਮਾਉਂਟ ਵਿਆਜ ਜਾਂ ਇੰਟਰਸਟ ਹੁੰਦਾ ਹੈ। ਸੋ ਜਦ ਤੁਸੀਂ ਇਹ 15 ਸਾਲ ਜਾਂ 20 ਸਾਲ ਦੀ ਇੱਕ ਹੋਮ ਲੋਨ ਦੀ ਗੱਲ ਕਰੀਏ, ਕਹਿੰਦਾ ਅਸੀਂ ਪੈਰਲਲੀ ਹਲਕੀ ਜਿਹੀ ਕੋਈ ਮਿਊਚੁਅਲ ਫੰਡ ਦੀ ਸਿਪ ਲਾ ਲਈਏ ਤਾਂ ਕਿ ਜਦ ਤੁਹਾਡਾ ਇਹ ਲੋਨ ਖਤਮ ਹੋਏ 20 ਸਾਲਾਂ ਬਾਅਦ, ਤੁਸੀਂ ਜਿੰਨਾ ਪੈਸਾ ਮੂਲ ਦਾ ਦਿੱਤਾ, ਸਮਝੋ 50 ਲੱਖ ਤੁਸੀਂ ਮੂਲ ਦਾ ਦਿੱਤਾ 8% ਦੇ ਵਿਆਜ ਤੇ, 50 ਲੱਖ ਹੀ ਤੁਸੀਂ ਵਿਆਜ ਦੋਗੇ, ਯਾਨੀ ਕਿ 1 ਕਰੋੜ। ਕੀ ਪੂਰਾ ਦਾ ਪੂਰਾ ਇਹ 1 ਕਰੋੜ ਤੁਸੀਂ ਨਾਲ ਨਾਲ ਪੈਦਾ ਕਰ ਸਕਦੇ ਹੋ? ਸਗੋਂ ਇਹਦੇ ਨਾਲ ਤੁਹਾਡਾ ਲੋਨ ਹੀ ਪਹਿਲਾਂ ਖਤਮ ਹੋਣਾ ਸ਼ੁਰੂ ਹੋ ਜਾਏਗਾ। ਕਈ ਲੋਕੀ ਇਹਦੇ ਅੰਦਰ ਇਹ ਕਰਦੇ ਹੈ ਕਿ ਉਹ ਕਹਿੰਦੇ ਜੀ ਅਸੀਂ ਹੋਰ ਸਿਪ ਕਿਉਂ ਕਰੀਏ, ਅਸੀਂ ਲੋਨ ਦਾ ਵਿਆਜ ਹੀ ਕਿਉਂ ਨਾ ਵਧਾ ਲਈਏ। ਉਹ ਵੀ ਤੁਹਾਡੀ ਸੋਚ ਠੀਕ ਹੈ, ਲੇਕਿਨ ਫਰਕ ਇੱਥੇ ਬਹੁਤ ਬੜਾ ਫੰਡਾਮੈਂਟਲ ਆਂਦਾ ਹੈ। ਜਿਹੜਾ ਤੁਹਾਡਾ ਹੋਮ ਲੋਨ ਦੀ ਵਿਆਜ ਹੈ, ਲੋਨਸ ਦੇ ਵਿੱਚ ਸਭ ਤੋਂ ਲੋਐਸਟ ਵਿਆਜ ਹੋਮ ਲੋਨ ਦੇ ਅੰਦਰ ਹੁੰਦਾ ਹੈ ਕਿ ਸਰਕਾਰ ਜਿਹੜੀ ਹੈ ਬਹੁਤ ਸਾਰੇ ਬੈਂਕਾਂ ਨੂੰ ਸਪੋਰਟ ਕਰਦੀ ਹੈ, ਨੈਸ਼ਨਲ ਹਾਊਸਿੰਗ ਬੈਂਕ ਸਪੋਰਟ ਕਰਦਾ ਹੈ, ਸਬਸਿਡਾਈਜ਼ ਰੇਟ ਤੇ ਤੁਹਾਨੂੰ ਹੋਮ ਲੋਨ ਮਿਲਦਾ ਹੈ, ਸਭ ਤੋਂ ਸਸਤਾ ਲੋਨ ਹੈ। ਔਰ ਉਹੀ ਜੇ ਤੁਹਾਡਾ ਮਿਊਚੁਅਲ ਫੰਡ 10 ਜਾਂ 12% ਦੀ ਰਿਟਰਨ ਦੇ ਰਿਹਾ ਹੈ, ਇਹ ਜਦ ਤੁਸੀਂ ਲੌਂਗਰ ਪੀਰੀਅਡ ਆਫ ਟਾਈਮ 'ਚ ਦੇਖੋਗੇ ਤਾਂ ਇਹ ਬਹੁਤ ਵੱਡਾ ਕਿੱਕ ਦਿੰਦਾ, ਬਹੁਤ ਵੱਡਾ ਐਡਵਾਂਟੇਜ ਦਿੰਦਾ ਹੈ। ਸੋ ਇਹੀ ਨਹੀਂ ਸੋਚਿਆ ਜਾਏ ਕਿ ਅਸੀਂ ਠੀਕ ਹੈ, ਇੱਕ ਪਾਸੇ ਤੁਸੀਂ ਉਹ ਵੀ ਕਰ ਸਕਦੇ ਹੋ, ਲੇਕਿਨ ਬੈਟਰ ਤਰੀਕਾ ਇਹ ਹੈ, ਕਿੰਨੇ ਸਾਰੇ ਲੋਕੀ FDs ਕਰਾਉਂਦੇ ਆ, FDs ਨੂੰ ਤੋੜਨ ਦੀ ਜਗ੍ਹਾ FDs ਦੇ ਅਗੇਂਸਟ ਵੀ ਲੋਨ ਮਿਲ ਜਾਂਦਾ ਹੈ, ਉਹ ਵੀ ਅਸੀਂ ਤੁਹਾਨੂੰ ਦੱਸਾਂਗੇ। FD ਦਾ ਲੋਨ ਕਹਿੰਦਾ ਹੈ, ਕਿਸੇ ਦੀ 10 ਲੱਖ ਦੀ FD ਪਈ ਹੈ, ਬੈਂਕ ਅਮੂਮਨ ਉਹਦੇ ਚੋਂ 80 ਜਾਂ 90%, ਯਾਨੀ ਕਿ 90% ਦਾ ਜਿਵੇਂ ਹਿਸਾਬ ਲਾਵਾਂ, ਤੁਹਾਨੂੰ 9 ਲੱਖ ਰੁਪਏ ਦਾ ਲੋਨ ਦੇ ਦਿੰਦਾ ਹੈ। ਇਹਦੇ ਅੰਦਰ ਇੱਕ ਹੋਰ ਖੂਬਸੂਰਤ ਗੱਲ ਹੈ, ਸਮਝੋ ਤੁਹਾਡੀ FD the rate of interest 7% ਸੀ, ਅਮੂਮਨ ਬੈਂਕ 1% ਹੋਰ ਵਿਆਜ ਲਾ ਕੇ 8% ਦੇ ਉੱਤੇ ਤੁਹਾਨੂੰ ਲੋਨ ਦੇ ਦਿੰਦਾ। ਇੱਥੇ ਤੁਹਾਡੀ FD ਵੀ ਸਿਕਿਉਰਡ ਰਹਿੰਦੀ ਹੈ, ਉੱਥੇ ਤੁਸੀਂ ਲੋਨ ਵੀ ਲੈ ਸਕਦੇ ਹੋ। ਔਰ ਜੇ ਉਹੀ ਲੋਨ ਤੁਸੀਂ ਬਿਜ਼ਨਸ ਲਈ ਲਿੱਤਾ ਹੋਇਆ ਹੈ ਤਾਂ ਉਹ ਜਿਹੜਾ ਇੰਟਰਸਟ ਹੈ ਉਹ ਐਕਸਪੈਂਸ 'ਚ ਪਾ ਸਕਦੇ ਹੋ, ਤੁਹਾਨੂੰ 25 ਜਾਂ 30% ਦੀ ਉੱਥੇ ਰਿਆਇਤ ਵੀ ਮਿਲ ਸਕਦੀ ਹੈ। ਜੇ ਤੁਹਾਡਾ ਅੱਜ ਲੋਨ 9% ਤੇ ਵੀ ਹੈ ਔਰ ਤੁਹਾਨੂੰ 30% ਦਾ ਇਨਕਮ ਟੈਕਸ ਦੇ ਉੱਤੇ ਉੱਤੇ ਖਰਚਾ ਪਾ ਸਕਦੇ ਹੋ, ਤੇ ਤੁਹਾਨੂੰ ਨੈਟ ਜਿਹੜਾ 30% ਕੱਟਦੀ ਹੈ ਤਾਂ 2.7% ਹੁੰਦਾ ਹੈ, ਯਾਨੀ ਕਿ ਤੁਹਾਨੂੰ ਇੰਟਰਸਟ ਸਿਰਫ 6.3% ਤੇ ਦੇਣਾ ਰਹਿ ਗਿਆ। ਸੋ ਇੱਦਾਂ ਦੇ ਸਮਾਰਟਰ ਤਰੀਕੇ ਸਾਨੂੰ ਲੋਨ ਨੂੰ ਯੂਜ਼ ਕਰਨਾ ਚਾਹੀਦਾ ਹੈ, ਵਰਤਣਾ ਚਾਹੀਦਾ ਆਪਣੀ ਗਰੋਥ ਲਈ। ਅਸੀਂ ਅੱਜ ਇੱਕ ਹੋਰ ਗੱਲ ਨੂੰ ਸਮਝਾਂਗੇ।
ਜਿਹੜਾ ਮਿਡਲ ਕਲਾਸ ਵਿਅਕਤੀ ਹੁੰਦਾ ਨਾ, ਉਹ Loan ਲੈਣ ਨੂੰ ਪਰਹੇਜ਼ ਕਰਦਾ ਹੈ, ਲੇਕਿਨ ਅਮੂਮਨ ਅਮੀਰ ਆਦਮੀ ਦਾ ਵੀ ਐਗਜ਼ਾਮਪਲ ਨਾਲ ਹੀ ਦੇ ਦਿੰਦਾ ਹੈ, ਇਹ ਫਲਾਣਾ ਫਲਾਣਾ ਅਮੀਰ ਆਦਮੀ ਹੈ, ਉਹ ਇੰਨਾ Loan ਲੈ ਰਿਹਾ, ਉਹਨੂੰ ਕੋਈ ਡਰ ਨਹੀਂ ਹੈ। ਸਾਨੂੰ ਇਹ ਸਮਝਣਾ ਪਏਗਾ ਕਿ ਇੱਕ ਪ੍ਰੋਗਰੈਸਿਵ ਇਨਸਾਨ, ਮੈਂ ਰਿਚ ਨਾ ਕਹਿ ਕੇ ਉਹਨੂੰ ਪ੍ਰੋਗਰੈਸਿਵ ਇਨਸਾਨ ਕਵਾਂਗਾ, ਉਹ ਕਿਉਂ Loan ਲੈਂਦਾ ਹੈ ਔਰ ਕਿੱਦਾਂ ਆਪਣੇ ਆਪ ਨੂੰ Loan ਨੂੰ ਸਹੀ ਤਰੀਕੇ ਨਾਲ ਕੈਲਕੂਲੇਟ ਕਰਕੇ ਲੈਂਦਾ, ਲੇਕਿਨ ਉਹਨੂੰ ਗਰੋਥ ਦਾ ਜ਼ਰੀਆ ਬਣਾਉਂਦਾ ਹੈ। ਉਹ ਕਿੱਦਾਂ ਤੁਹਾਡੇ ਮੇਰੇ ਸਾਹਮਣੇ ਸ਼ੁਰੂ ਹੁੰਦਾ ਹੈ ਔਰ ਕੁਝ ਸਾਲਾਂ ਬਾਅਦ ਤੁਹਾਨੂੰ ਦਿਖਦਾ ਕਿ ਤੁਹਾਡਾ ਤਾਂ ਉਹਦੇ 'ਚ ਗੈਪ ਵੱਧਦਾ ਗਿਆ ਹੈ। ਕੀ ਉਹ ਇਸ ਫਾਈਨੈਂਸ਼ੀਅਲ ਨੌਲੇਜ ਨੂੰ ਚੰਗੀ ਤਰ੍ਹਾਂ ਸਮਝ ਗਿਆ ਜਿਹੜਾ ਤੁਸੀਂ ਤਾਂ ਮੈਂ ਸਮਝਦੇ ਤਾਂ ਹਾਂ, ਲੇਕਿਨ ਉਹਨੂੰ ਐਗਜ਼ੀਕਿਊਟ ਨਹੀਂ ਕਰਦੇ, ਉਹਨੂੰ ਅਮਲ 'ਚ ਨਹੀਂ ਲਿਆਂਦੇ। ਕਿਉਂ? ਸਾਨੂੰ ਡਰ ਹੁੰਦਾ ਆਪਣੇ ਉੱਤੇ, ਕੱਲ ਮੇਰੀ ਜੌਬ ਰਹੇਗੀ ਜਾਂ ਨਹੀਂ ਰਹੇਗੀ, ਮੇਰਾ ਬਿਜ਼ਨਸ ਗਰੋਥ ਹੋਏਗਾ ਜਾਂ ਨਹੀਂ ਹੋਏਗਾ, ਕਿ ਮੇਰੇ ਪੇਰੈਂਟਸ ਇਹਨੂੰ ਐਕਸੈਪਟ ਕਰਨਗੇ ਕਿ ਨਹੀਂ ਕਰਨਗੇ। ਹਰ ਚੀਜ਼ ਦਾ ਇੱਕ ਸੋਲੂਸ਼ਨ ਹੁੰਦਾ ਹੈ। ਸਾਨੂੰ ਜੇ ਤੁਹਾਨੂੰ ਜੌਬ ਦਾ ਖਤਰਾ ਤੇ ਘੱਟ ਅਮਾਉਂਟ ਦਾ Loan ਲਓ, ਜੇ ਤੁਹਾਨੂੰ ਪੇਰੈਂਟਸ ਦਾ ਉਹਨਾਂ ਨਾਲ ਜਾ ਕੇ ਸਮਝਾਓ, ਉਹਨਾਂ ਦਾ ਕੰਫਰਟ ਫੈਕਟਰ ਲਓ, ਉਹਨਾਂ ਨੂੰ ਵੀ ਪੁੱਛੋ ਕਿ ਤੁਸੀਂ ਐਕਸਪੈਂਡ ਕਰਨ ਲਈ, ਘਰ ਬਣਾਉਣ ਲਈ Loan ਨਹੀਂ ਲਿੱਤਾ ਸੀ। ਇਹ ਮੈਂ ਮੰਨ ਸਕਦਾ ਇਹੋ ਜਿਹੇ ਵੀ 5-7% ਲੋਕੀ ਹੋਣਗੇ ਜਿਹੜੇ ਕਹਿਣਗੇ ਅਸੀਂ ਵਿਆਜ ਨਹੀਂ ਲੈਂਦੇ। ਉਹਦੇ ਰੀਜ਼ਨ ਹੋਣਗੇ। ਕਈਆਂ ਨੂੰ ਇਹ ਲੱਗਦਾ ਹੈ ਕਿ ਉਹਨਾਂ ਦੀ ਫੈਮਿਲੀ ਦੇ ਵਿੱਚ ਕਿਸੇ ਨੇ Loan ਕਰਕੇ ਸਾਰਾ ਗਵਾਇਆ ਹੋਏ, ਤਾਂ ਉਹਨਾਂ ਦੇ ਵਿੱਚ ਇਹ ਇੱਕ ਬਾਇਸ ਆ ਗਿਆ। ਕਈ ਲੋਕਾਂ ਨੂੰ ਲੱਗਦਾ ਹੈ ਮੈਂ ਕਿਸ਼ਤ ਹੀ ਨਹੀਂ ਦੇਣਾ ਚਾਹੁੰਦਾ। ਹੁਣ ਕਿਸ਼ਤ ਵੀ ਇੱਕ ਬੜੀ ਖੂਬਸੂਰਤ ਗੱਲ ਹੈ, ਜਿਹੜੇ ਲੋਕੀ ਇਹਨਾਂ ਨੂੰ ਸਮਝ ਜਾਂਦੇ ਆ ਉਹ Loan ਨੂੰ ਵਰਤਣਾ ਸ਼ੁਰੂ ਕਰ ਦਿੰਦੇ ਆ। ਅਸੀਂ ਇਹ ਡਰਦੇ ਹਾਂ ਕਿ ਸਾਨੂੰ ਜਿਹੜੀ ਕਿਸ਼ਤ ਹੈ ਉਹ 25,000 ਰੁਪਏ ਦੀ ਸਮਝੋ ਦੇਣੀ ਹੈ, ਹੋਮ Loan ਲਿੱਤਾ ਹੋਇਆ ਸੀ ਕੋਈ 22,000 ਰੁਪਏ ਦਾ, 25,000 ਰੁਪਏ ਦਾ। ਅਸੀਂ ਇਹ ਭੁੱਲ ਜਾਂਦੇ ਹਾਂ ਇਸ ਕਿਸ਼ਤ ਦੇ ਅੰਦਰ ਦੋ ਹਿੱਸੇ ਹੁੰਦੇ ਆ, ਮੂਲ ਦੇ ਤੇ ਵਿਆਜ ਦੇ, ਪ੍ਰਿੰਸੀਪਲ ਦੇ ਤੇ ਇੰਟਰਸਟ ਦੇ। ਸਮਝੋ ਜਦ ਤੁਸੀਂ ਪਹਿਲੀ 25,000 ਦੀ ਕਿਸ਼ਤ ਦਿੱਤੀ, ਇਹ ਮੈਂ ਮੰਨ ਸਕਦਾ ਕਿ ਤੁਹਾਡਾ ਜਿਹੜਾ ਵਿਆਜ ਹੈ 20 ਜਾਂ 21,000 ਦਾ ਹੋਏਗਾ, 4 ਜਾਂ 5,000 ਹੀ ਮੂਲ ਹੋਏਗਾ, ਲੇਕਿਨ ਤੁਸੀਂ ਇਹ ਨਾ ਭੁੱਲੋ ਕਿ ਤੁਹਾਡਾ ਮੁੱਲ ਘਟ ਰਿਹਾ ਹੈ। ਦੂਜੀ ਚੀਜ਼, ਤੁਸੀਂ ਅੱਜ ਕਿਸੇ ਤੋਂ ਉਧਾਰ ਲੈਂਦੇ ਹੋ ਤਾਂ ਤੁਹਾਨੂੰ ਕੁਝ ਟਾਈਮ ਫਰੇਮ ਹੁੰਦਾ, ਤੁਸੀਂ ਪੈਸਾ ਮੋੜਨਾ ਹੈ। ਇੱਥੇ ਤੁਹਾਨੂੰ ਬੈਂਕ 20 ਸਾਲ ਦੇ ਰਿਹਾ ਹੈ ਆਪਣਾ ਹੋਮ Loan ਮੋੜਨ ਲਈ, ਫਿਰ ਕਾਹਲੀ ਕਿਉਂ ਹੈ? ਅੱਜ ਦੇ ਪੈਸੇ ਦਾ ਮੁੱਲ 100 ਰੁਪਏ ਦਾ, ਅੱਗੇ ਦੇ 100 ਰੁਪਏ ਆਉਣ ਵਾਲੇ 'ਚ ਬਹੁਤ ਫਰਕ ਹੈ। ਇਹਨੂੰ ਟਾਈਮ ਵੈਲਿਊ ਆਫ ਮਨੀ ਕਹਿੰਦੇ ਆ। ਟਾਈਮ ਵੈਲਿਊ ਨੂੰ ਅਸੀਂ ਆਪਣਾ ਕਿੱਦਾਂ ਫਰੈਂਡ ਬਣਾਉਣਾ ਹੈ, ਇਹ ਸਾਰੀਆਂ ਗੱਲਾਂ ਅੱਜ ਮੈਂ ਤੁਹਾਨੂੰ ਬੋਰਡ ਤੇ ਸਮਝਾਵਾਂਗਾ ਔਰ ਕੋਸ਼ਿਸ਼ ਕਰਾਂਗਾ ਕਿ ਤੁਹਾਡੇ ਡਾਊਟ ਕਲੀਅਰ ਕਰ ਸਕਾਂ ਔਰ Loan ਕਿੱਦਾਂ ਤੁਹਾਡੇ ਫਰੈਂਡਲੀ ਬਣਾ ਸਕਦਾ। ਅੱਜ ਅਸੀਂ ਗੱਲ ਕਰ ਰਹੇ ਹਾਂ ਲੋਨਸ ਦੇ ਬਾਰੇ, ਇਹ ਸਾਡੇ ਸਾਥੀ ਕਿੱਦਾਂ ਬਣ ਸਕਦੇ ਗਰੋਥ ਦੇ ਵਿੱਚ। ਉਹਨੂੰ ਸਮਝਣ ਲਈ ਸਾਨੂੰ ਪਹਿਲਾਂ Loan ਦੇ ਟਾਈਪ ਸਮਝਣੇ ਪੈਣਗੇ। Loan ਦੇ ਦੋ ਕਿਸਮ ਹੁੰਦੇ ਨੇ ਬ੍ਰੌਡਲੀ, ਇੱਕ ਹੁੰਦਾ ਜੀ ਸਿਕਿਉਰਡ Loan, ਇੱਕ ਹੁੰਦਾ ਜੀ ਅਨਸਿਕਿਉਰਡ Loan।
ਸਰਲ ਭਾਸ਼ਾ 'ਚ ਕਹੀਏ, ਸਿਕਿਉਰਡ Loan ਉਹ ਹੈ ਜਿਹਦੇ ਨਾਲ ਤੁਸੀਂ ਕੋਈ ਚੀਜ਼ ਨਾਲ ਗਿਰਵੀ ਰੱਖਦੇ ਹੋ। ਅਨਸਿਕਿਉਰਡ ਦੇ ਵਿੱਚ ਤੁਸੀਂ ਕੋਈ ਚੀਜ਼ ਗਿਰਵੀ ਨਹੀਂ ਰੱਖਦੇ। ਤੁਹਾਨੂੰ ਮੈਂ ਦੱਸਾਂਗਾ ਸਿਕਿਉਰਡ Loan ਦੇ ਪਹਿਲਾਂ ਆਪਾਂ ਟਾਈਪਸ ਦੀ ਗੱਲ ਕਰਦੇ, ਕਿਹੜੇ ਕਿਹੜੇ ਹੁੰਦੇ ਨੇ। ਸਭ ਤੋਂ ਪਹਿਲਾ ਹੋਮ Loan, ਫਿਰ ਆਂਦਾ ਜੀ ਲੈਪ, ਯਾਨੀ ਕਿ ਲੋਨਸ ਅਗੇਂਸਟ ਪ੍ਰਾਪਰਟੀ। ਤੁਸੀਂ ਕੋਈ ਪ੍ਰਾਪਰਟੀ ਦਿੱਤੀ ਔਰ ਬੈਂਕ ਨੇ ਉਹਦੇ ਅਗੇਂਸਟ ਤੁਹਾਨੂੰ ਪੈਸਾ ਦਿੱਤਾ ਵਪਾਰ ਲਈ ਜਾਂ ਆਪਣੇ ਖਰਚਾ ਲਈ, ਕਿਸੇ ਐਂਗਲ ਨਾਲ ਵੀ। ਗੋਲਡ Loan, ਸੋਨੇ ਦੇ ਅਗੇਂਸਟ ਵੀ Loan ਮਿਲਦਾ ਹੈ, ਪਰ ਜਦ ਅਸੀਂ ਸੋਨਾ ਕਹਿੰਦੇ ਹਾਂ, ਇਸ ਚੀਜ਼ ਦਾ ਧਿਆਨ ਰੱਖਣਾ, ਅਸੀਂ ਔਰਨਾਮੈਂਟ ਜਾਂ ਜੁਐਲਰੀ ਦੇ ਅਗੇਂਸਟ ਹੀ ਦੇ ਸਕਦੇ ਹਾਂ। ਸਿੱਕਿਆਂ, ਬਾਰ ਜਾਂ ਬਿਸਕਿਟਸ ਦੇ ਅਗੇਂਸਟ RBI allow ਨਹੀਂ ਕਰਦਾ। ਲੋਨਸ ਅਗੇਂਸਟ ਸਿਕਿਉਰਿਟੀਜ਼, ਇਹ ਬਹੁਤੇ ਸਾਰੇ ਲੋਕਾਂ ਨੂੰ ਪਤਾ ਹੀ ਨਹੀਂ ਹੈ ਕਿ ਤੁਸੀਂ ਆਪਣੇ ਮਿਊਚੁਅਲ ਫੰਡ ਦੇ ਅਗੇਂਸਟ Loan ਲੈ ਸਕਦੇ ਹੋ, ਆਪਣੇ ਸ਼ੇਅਰਸ ਦੇ ਅਗੇਂਸਟ Loan ਲੈ ਸਕਦੇ ਹੋ, ਆਪਣੇ ਬੌਂਡਸ ਦੇ ਅਗੇਂਸਟ, ਇੱਥੇ ਤੱਕ ਤੁਸੀਂ ਆਪਣੀ ਲਾਈਫ ਇੰਸ਼ੋਰੈਂਸ ਦੇ ਅਗੇਂਸਟ ਵੀ Loan ਲੈ ਸਕਦੇ ਹੋ। ਇਹਦੀ ਕੈਲਕੂਲੇਸ਼ਨ ਹੁੰਦੀ ਹੈ। ਵਹੀਕਲ Loan, ਯਾਨੀ ਕਿ ਤੁਸੀਂ ਜਿਹੜੀ ਗੱਡੀ ਲੈਂਦੇ ਹੋ। ਓਵਰਡਰਾਫਟ, ਇਹ ਬਿਜ਼ਨਸ ਦੇ ਵਿੱਚ ਜ਼ਿਆਦਾ ਯੂਜ਼ ਹੁੰਦਾ ਹੈ, ਲੇਕਿਨ ਅਸੀਂ ਪਰਸਨਲ ਯੂਜ਼ ਵੀ ਕਰ ਸਕਦੇ ਹਾਂ। ਆਮ ਭਾਸ਼ਾ 'ਚ ਇਹਨੂੰ ਓਡੀ ਕਿਹਾ ਜਾਂਦਾ ਹੈ। ਇਹ ਕੁਝ ਤੁਹਾਡੇ ਕੋਲ ਮੇਨ ਕਿਸਮ ਦੇ ਸਿਕਿਉਰਡ ਲੋਨਸ ਹੈਗੇ ਨੇ ਜਿੱਥੇ ਤੁਸੀਂ ਕਰ ਸਕਦੇ ਹੋ। ਕੁਝ ਬਿਲ ਡਿਸਕਾਊਂਟਿੰਗ ਅਲੱਗ ਚੀਜ਼ ਹੈ, ਉਹਨਾਂ ਦੀ ਮੈਂ ਹਲੇ ਜ਼ਿਆਦਾ ਤਫਸੀਲ 'ਚ ਨਹੀਂ ਜਾ ਰਿਹਾ। ਹੁਣ ਅਸੀਂ ਮੇਨ ਗੱਲ ਕਰਦੇ ਹਾਂ ਅਨਸਿਕਿਉਰਡ Loan ਕਿਹੜੇ-ਕਿਹੜੇ ਹੁੰਦੇ ਨੇ। ਸਭ ਤੋਂ ਸਿੰਪਲ ਤੁਸੀਂ ਇਹ ਸੁਣਿਆ ਹੋਣਾ Personal loan, Business Loan, ਮੈਂ ਤੁਹਾਨੂੰ ਹੁਣੇ ਤਫਸੀਲ 'ਚ ਦੱਸਾਂਗਾ। ਮੇਨ Loan ਟਾਈਪ ਲਿਖ ਰਿਹਾ ਮੈਂ, ਐਂਡ credit cards. ਜਿਹੜਾ Personal loan ਹੁੰਦਾ ਹੈ, ਉਹ ਤੁਸੀਂ ਪਰਸਨਲ ਚੀਜ਼ਾਂ ਲਈ, ਘਰ ਦੇ ਅੰਦਰ ਵਿਆਹ ਆ ਗਿਆ, ਕਿਸੇ ਦੀ ਤਬੀਅਤ ਜ਼ਿਆਦਾ ਖਰਾਬ ਹੋ ਗਈ, ਬੱਚੇ ਨੂੰ ਕੋਈ ਭੇਜਣਾ ਹੈ ਬਾਹਰ ਜਾਂ ਕੁਝ ਹੈ, ਇਹ ਉਹਦੇ ਵਿੱਚ ਆਉਂਦੇ ਨੇ। ਇੱਕ ਹੋਰ Loan ਜਿਹੜਾ ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਇੱਥੇ ਆਉਂਦਾ ਜੀ ਐਜੂਕੇਸ਼ਨ Loan। ਉਹ ਤੁਸੀਂ ਖਰਚਾ ਯੂਜ਼ ਕਰਦੇ ਹੋ ਛੋਟੇ ਟਾਈਮ ਲਈ। ਇਹ ਜਿਹੜਾ Loan ਦਾ ਪੀਰੀਅਡ Personal loan ਦਾ ਹੁੰਦਾ ਹੈ, ਉਹ 3 ਤੋਂ 4 ਸਾਲ ਦਾ ਹੁੰਦਾ ਹੈ, ਲੇਕਿਨ ਇਹਦਾ ਰੇਟ ਆਫ ਇੰਟਰਸਟ ਵੀ ਥੋੜਾ ਹਾਇਰ ਹੁੰਦਾ ਹੈ। Personal loan ਔਰ Business Loan 'ਚ ਇੱਕੋ ਹੀ ਫੰਡਾਮੈਂਟਲ ਫਰਕ ਹੈ, ਇੱਥੇ ਤੁਸੀਂ ਆਪਣੀ ਚੀਜ਼ਾਂ ਲਈ ਯੂਜ਼ ਕਰੋਗੇ, ਇੱਥੇ ਬਿਜ਼ਨਸ ਦੀ ਚੀਜ਼ਾਂ ਲਈ ਯੂਜ਼ ਕਰੋਗੇ, ਔਰ ਅਮੂਮਨ Business Loan ਥੋੜਾ ਜਿਹਾ ਵੱਧ ਅਮਾਉਂਟ ਦਾ ਮਿਲ ਜਾਂਦਾ ਹੈ as compare to personal loan. Credit card ਵੀ ਇੱਕ Loan ਹੈ। ਕਿਹਦਾ Loan ਹੈ? ਉਹ ਤੁਹਾਨੂੰ ਇਹ ਕਹਿੰਦਾ ਜੀ, ਸਮਝੋ ਪਹਿਲੀ ਤਰੀਕ ਤੋਂ ਲੈ ਕੇ 30 ਜਾਂ 31 ਤਰੀਕ ਤੱਕ ਅਸੀਂ ਤੁਹਾਡੀ 1 ਲੱਖ ਜਾਂ 2 ਲੱਖ ਦੀ ਲਿਮਿਟ ਬਣਾ ਦੀ, ਤੁਸੀਂ ਖਰਚਾ ਕਰੋ, ਅਸੀਂ ਤੁਹਾਨੂੰ ਕੁਝ ਨਹੀਂ ਲਵਾਂਗੇ। ਤੁਹਾਡਾ ਬਿੱਲ ਆਂਦਾ ਹੈ 2 ਜਾਂ 3 ਤਰੀਕ ਨੂੰ, ਔਰ ਉਹਦੇ ਬਾਅਦ ਉਹ 15 ਜਾਂ 20 ਦਿਨ ਹੋਰ ਦਿੰਦੇ। ਹਰ ਕ੍ਰੈਡਿਟ ਕਾਰਡ ਦਾ ਆਪਣਾ ਹਿਸਾਬ ਹੈ ਕਿ ਤੁਸੀਂ ਆਪਣਾ ਜਿਹੜਾ ਤੁਸੀਂ ਪੈਸਾ ਯੂਜ਼ ਕੀਤਾ ਉਹ ਮੋੜ ਦਿਓ। ਇਹਦੇ ਅੰਦਰ ਵੀ ਉਹ ਕਿਸੇ ਕਿਸਮ ਦੀ ਸਿਕਿਉਰਿਟੀ ਨਹੀਂ ਲੈ ਰਿਹਾ, ਲੇਕਿਨ ਪ੍ਰੋਬਲਮ ਤਦ ਆਉਂਦੀ ਹੈ ਜਦ ਤੁਸੀਂ 15 ਦਿਨ ਤੱਕ ਨਹੀਂ ਮੋੜਦੇ ਹੋ।
ਤਾਂ ਫਿਰ ਉਹ ਤੁਹਾਡੇ ਤੋਂ 2.5 ਜਾਂ 3% ਪਰ ਮੰਥ ਦਾ ਵਿਆਜ ਲੈਂਦਾ ਹੈ। ਇਹ ਚੀਜ਼ ਤੁਹਾਨੂੰ ਸੋਚਣ ਵਾਲੀ ਹੈ। ਕਈ ਲੋਕੀ ਇਹ ਕਰਦੇ ਹੈ ਕਿ ਮੇਰਾ ਬਿੱਲ ਜਿਹੜਾ 10,000 ਦਾ ਆ ਗਿਆ, 5% ਜਿਹੜਾ ਮਿਨੀਮਮ ਅਮਾਉਂਟ ਮੈਂ ਪੇ ਕਰਤਾ 500 ਰੁਪਏ, ਤਾਂ ਮੇਰਾ ਕ੍ਰੈਡਿਟ ਕਾਰਡ ਬਲੌਕ ਨਹੀਂ ਹੋਏਗਾ। ਉਹ ਇਹ ਭੁੱਲ ਜਾਂਦੇ ਨੇ ਕਿ 9500 ਤੇ 2.5 ਜਾਂ 3% ਦਾ ਹਰ ਮਹੀਨੇ ਵਿਆਜ ਲੱਗ ਰਿਹਾ। ਸੋ ਪਲੀਜ਼ ਇਹ ਚੀਜ਼ ਦਾ ਧਿਆਨ ਰੱਖੋ। ਹੁਣ ਇਹ ਜਿਹੜੀ ਲੋਨ ਕੈਟਾਗਰੀਜ਼ ਆਈਆਂ, ਥੋੜਾ ਥੋੜਾ ਜਿਹਾ ਮੈਂ ਤੁਹਾਨੂੰ ਦੱਸਣਾ ਚਾਹਾਂਗਾ। ਹੋਮ ਲੋਨ, ਘਰ ਬਣਾਉਣ ਲਈ ਲੋਨ। ਇਹ ਘਰ ਬਣਾਉਣ ਲਈ ਵੀ ਯੂਜ਼ ਹੋ ਸਕਦਾ ਹੈ। ਤੁਸੀਂ ਕੋਈ ਫਲੈਟ ਜਾਂ ਅਪਾਰਟਮੈਂਟ ਪਰਚੇਸ ਕਰ ਰਹੇ ਹੋ, ਕੋਈ ਪ੍ਰਾਪਰਟੀ ਪਰਚੇਸ ਕਰ ਰਹੇ ਹੋ, ਉਹਦੇ ਲਈ ਵੀ ਆ ਸਕਦਾ ਹੈ। ਤੁਸੀਂ ਕੋਈ ਕਮਰਸ਼ੀਅਲ ਚੀਜ਼ ਕਰ ਰਹੇ ਹੋ, ਉਹਦੇ ਲਈ ਵੀ ਆ ਸਕਦਾ ਹੈ। ਲੈਪ, ਲੋਨਸ ਅਗੇਂਸਟ ਪ੍ਰਾਪਰਟੀ। ਹੁਣ ਤੁਹਾਡੇ ਕੋਲ ਇੱਕ ਪ੍ਰਾਪਰਟੀ ਪਈ ਹੈ ਔਰ ਤੁਹਾਨੂੰ ਇੱਕ ਲੋਨ ਚਾਹੀਦਾ ਹੈ। ਤੁਸੀਂ ਉਸ ਪ੍ਰਾਪਰਟੀ ਨੂੰ ਬੈਂਕ ਦੇ ਵਿੱਚ ਜਾਂ ਕਿਸੇ NBFC ਦੇ ਨਾਲ ਗਿਰਵੀ ਰੱਖ ਸਕਦੇ ਹੋ ਔਰ ਉਹ ਕੋਈ ਕੈਲਕੂਲੇਸ਼ਨ ਕਰਕੇ ਕਿ ਸਮਝੋ 1 ਕਰੋੜ ਦੀ ਪ੍ਰਾਪਰਟੀ, ਅਸੀਂ ਤੁਹਾਨੂੰ 60% ਜਾਂ 65% 65 ਲੱਖ ਦਾ ਦੇਣਗੇ, ਲੇਕਿਨ ਉਹ ਤੁਹਾਡੀ ਇਨਕਮ ਟੈਕਸ ਰਿਟਰਨ ਵੀ ਦੇਖਣਗੇ। ਹੋ ਸਕਦਾ ਹੈ ਇੱਕ ਇਨਸਾਨ ਨੂੰ ਇਹੀ ਪ੍ਰਾਪਰਟੀ ਪਈ, ਉਹਦੇ ਦੋਸਤ ਦੇ ਕੋਲ ਬਿਲਕੁਲ ਨਾਲ ਵਾਲੀ ਸੇਮ ਪ੍ਰਾਪਰਟੀ ਪਈ ਹੈ, ਕਿਉਂਕਿ ਪਰਸਨ A the income ਅੱਛੀ ਹੈ ਤਾਂ ਉਹਨੂੰ 65 ਲੱਖ ਦਾ ਲੋਨ ਮਿਲ ਗਿਆ, ਲੇਕਿਨ ਪਰਸਨ B ਦੀ ਸ਼ਾਇਦ ਇਨਕਮ ਇੰਨੀ ਚੰਗੀ ਨਾ ਹੋਵੇ ਤਾਂ ਉਹਨੂੰ 25 ਜਾਂ 30 ਲੱਖ ਦਾ ਮਿਲਿਆ, ਜਾਂ ਉਹਦੀ ਇਨਕਮ ਤਾਂ ਚੰਗੀ ਹੈ ਲੇਕਿਨ ਉਹਦੇ ਬਾਕੀ ਲੋਨ ਚੱਲ ਰਹੇ, ਤਾਂ ਉਹਨੂੰ ਬੈਂਕ ਜਿਹੜਾ ਸਿਰਫ 30 ਲੱਖ ਦਾ ਹੀ ਲੋਨ ਦੇ ਸਕਦਾ ਹੈ। ਗੋਲਡ ਲੋਨ, ਇਹ ਜੇ ਤੁਹਾਡੇ ਕੋਲ ਸੋਨਾ ਪਿਆ ਹੈ, ਤੁਸੀਂ ਗਿਰਵੀ ਰੱਖ ਸਕਦੇ ਹੋ। ਇਹਦੇ ਅੰਦਰ ਵੀ ਦੋ ਕਿਸਮ ਦੇ ਲੋਨ ਹੁੰਦੇ ਨੇ। ਜੇ ਤੁਸੀਂ 1 ਲੱਖ ਦਾ ਗਿਰਵੀ ਰੱਖਿਆ ਹੈ, RBI ਦੀ ਲਿਮਿਟ ਸੈੱਟ ਹੁੰਦੀ ਹੈ, ਜਿਵੇਂ 70 ਜਾਂ 75% ਹੈ, ਤੁਹਾਨੂੰ 75,000 ਰੁਪਏ ਮਿਲ ਸਕਦੇ ਹੈ। ਇਹਦੇ ਵੀ ਦੋ ਫਾਰਮ ਹੁੰਦੇ ਨੇ। ਇੱਕ ਹੁੰਦਾ ਕਿ ਤੁਹਾਨੂੰ ਨਾਲ ਨਾਲ ਹੀ 75,000 ਉਹ ਦੇ ਦੇਣਗੇ ਔਰ ਤੁਹਾਡਾ 10%, 9%, 11% ਤੇ ਵਿਆਜ ਸ਼ੁਰੂ ਹੋ ਜਾਏਗਾ। ਦੂਜਾ ਇੱਕ ਹੋਰ ਕਿਸਮ ਹੁੰਦੀ ਹੈ, ਇਹ ਤੁਹਾਡੀ ਓਵਰਡਰਾਫਟ ਬਣਾ ਦੇਣਗੇ, ਯਾਨੀ ਤੁਹਾਡੀ 75,000 ਰੁਪਏ ਦੀ ਲਿਮਿਟ ਬਣਾ ਕੇ ਰੱਖ ਲਈ, ਦੇਰ ਸਵੇਰ ਤੁਹਾਨੂੰ ਕਦੀ ਵੀ ਲੋੜ ਪਏ ਤਾਂ ਤੁਸੀਂ ਇਹਦਾ ਯੂਜ਼ ਕਰ ਸਕਦੇ ਹੋ। ਜੇ ਤੁਹਾਨੂੰ ਅੱਜ 75,000 ਦੀ ਲੋੜ ਹੀ ਨਹੀਂ ਹੈ, ਜੇ ਤੁਹਾਨੂੰ 20,000 ਦੀ ਲੋੜ ਹੈ, ਤਾਂ ਤੁਸੀਂ ਵਿਆਜ ਇਕੱਲਾ 20,000 ਤੇ ਦੋਗੇ। ਇਹ ਚੀਜ਼ ਦਾ ਧਿਆਨ ਰੱਖੋ, ਜਦ ਤੁਸੀਂ ਗੋਲਡ ਲੋਨ ਲੈਣ ਜਾਂਦੇ ਹੋ, ਇਹ ਫੈਸਿਲਿਟੀ ਬਾਰੇ ਜ਼ਰੂਰ ਪਤਾ ਕਰੋ ਕਿ ਓਵਰਡਰਾਫਟ ਫੈਸਿਲਿਟੀ ਮਿਲ ਰਹੀ ਕਿ ਨਹੀਂ ਮਿਲ ਰਹੀ ਹੈ, ਉਹ ਤੁਹਾਡੇ ਹੱਕ 'ਚ ਹੋ ਸਕਦੀ ਹੈ। ਲੋਨਸ ਅਗੇਂਸਟ ਸਿਕਿਉਰਿਟੀਜ਼, ਇਹਦੇ ਅੰਦਰ mutual fund, shares, bonds, non convertible debentures and ਇਹਦੇ ਇਲਾਵਾ ਇੰਸ਼ੋਰੈਂਸ, ਇਹ ਸਾਰੀਆਂ ਚੀਜ਼ਾਂ ਦਾ, ਜਿਵੇਂ ਇਕੁਇਟੀ ਤੇ ਮਿਊਚੁਅਲ ਫੰਡ ਦਾ ਜਿਹੜੀ ਲਿਮਿਟ ਸੇਬੀ ਨੇ ਸੈੱਟ ਕੀਤੀ ਹੋਈ, ਉਹ 50% ਹੈ। ਯਾਨੀ ਕਿ ਜੇ ਤੁਸੀਂ 10 ਲੱਖ ਰੁਪਏ ਦਾ ਮਿਊਚੁਅਲ ਫੰਡ ਜਾਂ ਸ਼ੇਅਰ ਦੋਗੇ, 50% ਯਾਨੀ ਕਿ 5 ਲੱਖ ਰੁਪਏ ਦਾ ਤੁਹਾਨੂੰ ਲੋਨ ਮਿਲ ਸਕਦਾ ਹੈ। ਇਹਦਾ ਹੀ ਇੰਸ਼ੋਰੈਂਸ ਦੀ ਸਰੈਂਡਰ ਵੈਲਿਊ ਤੇ, ਬੌਂਡਸ ਤੇ, NCDs ਜਾਂ that mutual fund ਤੇ ਥੋੜਾ ਜ਼ਿਆਦਾ ਹੁੰਦਾ ਹੈ, ਕਿਉਂਕਿ ਉਹ ਇਹ ਜਿਹੜਾ ਪੈਸਾ ਹੁੰਦਾ ਸਟਾਕ ਮਾਰਕੀਟ 'ਚ ਨਹੀਂ ਜਾਂਦਾ। ਉੱਥੇ 70, 80 ਜਾਂ 85% ਵੀ ਤੁਹਾਨੂੰ, ਜੇ 10 ਲੱਖ ਦਾ ਤੁਸੀਂ ਫੋਰ ਐਗਜ਼ਾਮਪਲ ਬੌਂਡ ਦਿੱਤਾ, ਤੁਹਾਨੂੰ 8 ਜਾਂ 8.5 ਲੱਖ ਦਾ ਵੀ ਲੋਨ ਮਿਲ ਸਕਦਾ ਹੈ। ਇਹ ਵੀ ਤਕਰੀਬਨ ਜਿਹੜਾ ਲੋਨ ਹੈ ਤੁਹਾਡਾ 9.5 ਤੋਂ ਸ਼ੁਰੂ ਹੋ ਕੇ 10.5 ਜਾਂ 11 ਤੱਕ ਜਾਂਦਾ ਹੈ।
ਵਹੀਕਲ ਲੋਨ, ਤੁਸੀਂ ਕੋਈ ਗੱਡੀ ਲੈ ਲਈ, ਉਹਦੇ ਉੱਤੇ ਤੁਸੀਂ ਸਕੂਟਰ ਲੈ ਲਿਆ, ਕਾਰ ਲੈ ਲਈ ਜਾਂ ਕੁਝ ਵੀ ਲੈ ਲਿਆ, ਜਾਂ ਬਿਜ਼ਨਸ ਨੀਡ ਲਈ ਤੁਸੀਂ ਕੋਈ ਗੱਡੀ ਲੈ ਲਈ ਹੈ, ਉਹਦਾ ਤੁਸੀਂ ਜਿਹੜੀ EMI ਭਰ ਰਹੇ ਹੋ, ਉਹ ਬਿਜ਼ਨਸ ਵਹੀਕਲ ਲੋਨ ਦੇ ਅੰਦਰ ਆਉਂਦੀ ਹੈ। ਤੁਸੀਂ ਐਜੂਕੇਸ਼ਨ ਲੋਨ, ਕਿਸੇ ਬੱਚੇ ਨੂੰ ਬਾਹਰ ਪੜ੍ਹਨ ਲਈ ਭੇਜਣਾ, ਹੁਣ ਇਹਦੇ ਵਿੱਚ ਕਈ ਬੈਂਕ ਕੋਲੈਟਰਲ ਲੈ ਕੇ ਦਿੰਦੇ ਸਿਕਿਉਰਡ, ਕਈ ਬੈਂਕ ਅਨਸਿਕਿਉਰਡ ਵੀ ਦਿੰਦੇ। ਉਹਦੇ ਅੰਦਰ ਕੰਡੀਸ਼ਨ ਇਹ ਹੁੰਦੀ ਹੈ ਕਿ ਜਦੋਂ ਤੁਹਾਡੀ ਪੜ੍ਹਾਈ ਪੂਰੀ ਹੋ ਜਾਵੇ, ਇੱਕ ਸਾਲ ਤੁਹਾਨੂੰ ਮੋਰੇਟੋਰੀਅਮ ਦਿੱਤਾ ਜਾਂਦਾ ਹੈ। ਮੋਰੇਟੋਰੀਅਮ ਦਾ ਮਤਲਬ ਤੁਸੀਂ ਹਲੇ ਕੋਈ ਵੀ EMI ਨਹੀਂ ਦੇਣੀ ਹੈ ਬੈਂਕ ਨੂੰ। ਬੈਂਕ ਇਹ ਅਜ਼ਿਊਮ ਕਰਦਾ ਕਿ ਪਹਿਲੇ ਸਾਲ ਤੁਸੀਂ ਸ਼ਾਇਦ ਨੌਕਰੀ ਲੱਭ ਰਹੇ ਹੋ, ਜਦਕਿ ਜੇ ਤੁਹਾਨੂੰ ਨੌਕਰੀ ਲੱਭ ਜਾਂਦੀ, ਤੁਸੀਂ ਪਹਿਲੇ ਸਾਲ ਤੋਂ ਸ਼ੁਰੂ ਕਰ ਸਕਦੇ ਹੋ। ਉਹਦੇ ਬਾਅਦ ਇਹ 5 ਜਾਂ 7 ਸਾਲ ਦਾ ਟਾਈਮ ਦਿੰਦਾ ਲੋਨ ਨੂੰ ਵਾਪਸ ਕਰਨ ਲਈ ਮੈਕਸਿਮਮ। ਉਹਦੇ ਅੰਦਰ ਗਾਰੰਟਰ ਉਹਨਾਂ ਦਾ ਪੇਰੈਂਟ ਹੁੰਦਾ ਹੈ ਜਾਂ ਜਿਨ੍ਹਾਂ ਨੇ ਉਹਨਾਂ ਦੀ ਪੜ੍ਹਾਈ ਸਪਾਂਸਰ ਕੀਤੀ, ਉਹਦੇ ਚ ਹੁੰਦਾ। ਜੇ ਡਿਫਾਲਟ ਹੋ ਜਾਏ ਤਾਂ ਉਹਦੇ ਉੱਤੋਂ ਕੀਤਾ ਜਾਂਦਾ ਹੈ। ਕਈ ਲੋਕ ਅਨਸਿਕਿਉਰਡ ਵੀ ਦਿੰਦੇ ਬੈਂਕ, ਪਰ ਅਮੂਮਨ ਲੋਕ ਜਿਹੜਾ ਬੈਂਕ ਹੈ ਉਹ ਸਿਕਿਉਰਡ ਦਿੰਦੇ। ਮੈਂ ਓਵਰਡਰਾਫਟ ਨੂੰ ਇਸ ਕਰਕੇ ਐਂਡ 'ਚ ਕਰ ਰਿਹਾ ਕਿਉਂਕਿ ਓਵਰਡਰਾਫਟ ਇੱਕ ਫੈਸਿਲਿਟੀ ਹੈ। ਉਹ ਹੋਮ ਲੋਨ ਦੇ ਅਗੇਂਸਟ ਵੀ ਤੁਸੀਂ ਕਰਾ ਸਕਦੇ ਹੋ, ਲੈਪ ਦੇ ਅਗੇਂਸਟ ਵੀ ਕਰ ਸਕਦੇ ਹੋ, ਗੋਲਡ ਲੋਨ ਦੇ ਅਗੇਂਸਟ ਵੀ ਕਰ ਸਕਦੇ ਹੋ, ਇਹਦੇ ਅਗੇਂਸਟ ਵੀ ਕਰ ਸਕਦੇ ਹੋ। ਸੋ ਓਵਰਡਰਾਫਟ ਇੱਕ ਫੈਸਿਲਿਟੀ ਹੈ। ਜਿਵੇਂ ਕਿ ਮੈਂ ਤੁਹਾਨੂੰ ਫਿਰ ਸਮਝਾ ਦਿੰਨਾ, ਤੁਸੀਂ ਇੱਕ 10 ਲੱਖ ਦੀ ਚੀਜ਼ ਦਿੱਤੀ, ਸਮਝੋ ਬੈਂਕ 70% ਦੇਣ ਨੂੰ ਉਹਦੇ ਅਗੇਂਸਟ ਲੋਨ ਤਿਆਰ ਹੈ, ਯਾਨੀ ਕਿ 7 ਲੱਖ। ਇੱਕ ਹੈ ਤੁਹਾਡੇ ਹੱਥ 'ਚ 7 ਲੱਖ ਦਿੱਤਾ ਜਾਏ, ਦੂਜੀ ਜਗ੍ਹਾ ਤੁਹਾਨੂੰ ਇਹ ਬੋਲਿਆ ਜਾਏ ਕਿ 7 ਲੱਖ ਰੁਪਏ ਦੀ ਤੁਹਾਡੀ ਲਿਮਿਟ ਬਣ ਗਈ ਹੈ, ਯਾਨੀ ਕਿ ਜਨਾਬ ਜੇ ਤੁਸੀਂ 2 ਲੱਖ 2 ਮਹੀਨੇ ਲਈ ਵਰਤਦੇ ਹੋ ਤਾਂ ਤੁਹਾਨੂੰ ਹਰ ਮਹੀਨੇ ਇਕੱਲਾ ਵਿਆਜ ਦੇਣਾ ਪਏਗਾ ਜੋ 2 ਲੱਖ ਦੇ ਉੱਤੇ ਬਣਦਾ ਹੈ। ਕੱਲ ਤੁਹਾਡੇ ਕੋਲ 50,000 ਆ ਗਏ ਤਾਂ ਤੁਸੀਂ ਸਿਰਫ 1.5 ਲੱਖ ਦੇ ਉੱਤੇ ਹੀ ਵਿਆਜ ਦੋਗੇ। ਮੇਰੇ ਖਿਆਲ ਇਹ ਬੜੀ ਅੱਛੀ ਫੈਸਿਲਿਟੀ ਹੈ, ਐਕਸਪਲੋਰ ਕਰਨੀ ਚਾਹੀਦੀ ਹੈ, ਕਿਉਂਕਿ ਜੇ ਤੁਹਾਡੇ ਬੈਂਕ 'ਚ 50,000 ਵੀ, 25,000 ਵੀ ਪਿਆ ਹੋਇਆ, ਤੁਸੀਂ ਓਵਰਡਰਾਫਟ 'ਚ ਰੱਖ ਦੋਗੇ ਤਾਂ ਤੁਹਾਨੂੰ ਉਹਨੇ ਅਮਾਉਂਟ ਤੇ ਘੱਟ ਇੰਟਰਸਟ ਦੇਣਾ ਪਏਗਾ। ਅਨਸਿਕਿਉਰਡ ਲੋਨ, ਜਿਵੇਂ ਕਿ ਮੈਂ ਤੁਹਾਨੂੰ ਇਹ ਤਿੰਨ ਤਰੀਕੇ ਦੱਸ ਚੁੱਕੇ ਹਾਂ। ਸੋ ਮੇਨ ਜਿਹੜੇ ਲੋਨ ਟਾਈਪ ਹੈ, ਮੈਂ ਤੁਹਾਡੇ ਸਾਹਮਣੇ ਸਾਰੇ ਕਵਰ ਕਰ ਚੁੱਕਿਆ। ਫਿਰ ਹੈ ਉਹੀ ਗੱਲ ਕਿ ਲੋਨ ਚੰਗੇ ਨੇ ਕਿ ਮਾੜੇ ਨੇ, loans are good or bad? ਜੇ ਲੋਨ ਤੁਹਾਡੇ ਪ੍ਰੋਡਕਟਿਵ ਨੇ ਤਾਂ ਇਹ ਬਹੁਤ ਅੱਛੇ ਲੋਨ ਹੈ। ਤੁਸੀਂ ਉਹ ਲੋਨ ਲੈ ਕੇ ਸਪੋਜ਼ ਕੋਈ ਘਰ ਲੈ ਲਿਆ, ਤੁਹਾਨੂੰ ਵਿਆਜ ਆ ਰਿਹਾ, ਜਾਂ ਤੁਸੀਂ ਆਪਣਾ ਤੁਹਾਨੂੰ ਰੈਂਟ ਆ ਰਿਹਾ, ਜਾਂ ਤੁਸੀਂ ਆਪਣਾ ਰੈਂਟ ਬਚਾ ਲਿਆ, ਜਾਂ ਉਹਨੂੰ ਬਿਜ਼ਨਸ 'ਚ ਪਾ ਲਿਆ, ਬਹੁਤ ਚੰਗੇ ਨੇ। ਐਵਰਗ੍ਰੀਨ ਆਫ ਲੋਨ, ਇਹ ਚੀਜ਼ ਤੁਹਾਡੀ ਸਮਝਣੀ ਜ਼ਰੂਰੀ ਹੈ। ਇਹ that trap ਕੀ ਹੁੰਦਾ, ਮੈਂ ਤੁਹਾਨੂੰ ਥੋੜੀ ਦੇਰ ਪਹਿਲਾਂ ਦੱਸੀ, ਇਹ ਸਮਝਾਨਾ। ਤੁਸੀਂ ਇੱਕ ਲੋਨ ਲੈ ਲਿਆ ਸਮਝੋ 10 ਲੱਖ ਰੁਪਏ ਦਾ, ਉਹਦੀ ਸਮਝੋ ਜਿਹੜੀ EMI ਹੈ ਉਹ ਸਮਝੋ 20,000 ਰੁਪਏ ਦੀ ਹੈ, ਇੱਕ ਪਾਰਟਿਕੂਲਰ ਪੀਰੀਅਡ ਦੀ, ਇੱਕ ਪਾਰਟਿਕੂਲਰ ਰੇਟ ਆਫ ਇੰਟਰਸਟ ਦੀ। ਹੁਣ ਹੁੰਦਾ ਕੀ ਹੈ ਜੀ, ਤੁਸੀਂ 2 ਸਾਲ ਬਾਅਦ ਰਿਅਲਾਈਜ਼ ਕਰਦੇ ਹੋ ਜਿਹੜਾ ਇਹਦਾ ਪ੍ਰਿੰਸੀਪਲ ਅਮਾਉਂਟ ਹੈ ਉਹ ਸਮਝੋ 8 ਲੱਖ ਰੁਪਏ ਰਹਿ ਗਿਆ ਔਰ ਤੁਹਾਡੀ EMI ਇੰਨੀ ਚੱਲ ਰਹੀ ਹੈ। ਹੁਣ ਤੁਹਾਡਾ ਕੋਈ ਹੋਰ ਐਕਸਪੈਂਸ ਆ ਗਿਆ, ਤੁਹਾਨੂੰ ਇਹ ਫੀਲ ਹੁੰਦਾ ਕਿ ਮੈਨੂੰ ਇਹ EMI ਦੇਣੀ ਵੀ ਔਖੀ ਹੋ ਜਾਏਗੀ। ਕਿਸੇ ਤਰੀਕੇ ਨਾਲ ਤੁਸੀਂ 3 ਜਾਂ 4 ਲੱਖ ਰੁਪਏ ਦਾ ਹੋਰ ਲੋਨ ਲੈ ਲੈਂਦੇ ਹੋ, ਤੁਹਾਡੀ ਇੱਕ ਫਰੈਸ਼ EMI ਜੋ ਵੀ ਹੈ 4 ਜਾਂ 5000 ਦੀ ਸ਼ੁਰੂ ਹੋ ਜਾਂਦੀ ਹੈ। ਤੁਸੀਂ ਏਸੀ ਪੈਸੇ ਤੋਂ ਲੈ ਕੇ 20,000 ਦੇ ਰਹੇ ਹੋ, ਏਸੀ ਤੋਂ ਹੀ 5000 ਦੇ ਰਹੇ ਹੋ, ਤੁਸੀਂ that trap 'ਚ ਫਸ ਜਾਓਗੇ। ਇਹ ਹੌਲੇ ਹੌਲੇ ਤੁਹਾਨੂੰ ਡੁਬਾਉਂਦਾ ਹੀ ਜਾਏਗਾ। ਇਹ ਚੀਜ਼ ਕਦੀ ਵੀ ਨਹੀਂ ਕਰਨੀ, that trap 'ਚ ਨਹੀਂ ਫਸਣਾ, ਐਵਰ ਗ੍ਰੀਨਿੰਗ ਆਫ ਲੋਨਸ ਨਹੀਂ ਕਰਨੇ। ਇੱਕ ਹੋਰ ਚੀਜ਼, ਇਹ ਕਹਾਵਤ 'ਚ ਬੜਾ ਦਮ ਹੈ, ਆਪਣੇ ਪੈਰ ਦੇਖ ਕੇ ਆਪਣੇ ਚਰਨ ਪਸਾਰੋ, ਬਈ don't bite more than what you can chew। ਮਤਲਬ ਜੇ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਜ਼ਿਆਦਾ ਸਟ੍ਰੈਚ ਹੋ ਰਹੇ ਹੋ ਤਾਂ ਬਹੁਤ ਜ਼ਿਆਦਾ ਸਟ੍ਰੈਚ ਨਾ ਕਰੋ, ਕਿਉਂਕਿ ਲੋਨ ਇਹੋ ਜਿਹੀ ਚੀਜ਼ ਹੈ, ਜਦ ਤੁਸੀਂ ਰਾਤੀ ਸੌਂਦੇ ਵੀ ਤਾਂ ਤੁਹਾਡਾ ਮੀਟਰ ਔਨ ਰਹਿੰਦਾ ਹੈ। ਜੇ ਤੁਹਾਡੇ ਕੋਲ ਕਮਾਈ ਦੇ ਜ਼ਰੀਏ ਘੱਟ ਨੇ ਜਾਂ ਤੁਸੀਂ ਓਵਰ ਐਕਸੈਸਿਵ ਰਿਸਕ ਲੈ ਰਹੇ ਹੋ ਤਾਂ ਉਹਨੂੰ ਅਵੋਇਡ ਕਰੋ ਜਦ ਤੱਕ ਤੁਸੀਂ ਉਨੇ ਪੱਕੇ ਨਹੀਂ ਹੋ ਜਾਂਦੇ। ਹੁਣ ਮੈਂ ਤੁਹਾਨੂੰ ਇੱਕ ਸਮਾਰਟਰ ਵੇ ਦੱਸਾਂਗਾ ਕਿੱਦਾਂ ਤੁਸੀਂ ਆਪਣਾ ਲੋਨ ਜਨਾਬ ਫ੍ਰੀ ਕਰ ਸਕਦੇ ਹੋ। ਜਿੰਨੇ ਟਾਈਮ ਤੇ ਤੁਹਾਡਾ ਲੋਨ ਖਤਮ ਹੋਏਗਾ, ਉਨੇ ਟਾਈਮ ਤੇ ਤੁਹਾਡੀ ਪੂਰਾ ਦਾ ਪੂਰਾ ਲੋਨ ਫ੍ਰੀ ਹੋ ਸਕਦਾ ਹੈ, ਵਾਕਈ ਫ੍ਰੀ ਹੋ ਸਕਦਾ। ਐਗਜ਼ਾਮਪਲ ਦੇ ਰਿਹਾ, ਤੁਸੀਂ ਇੱਕ 1 ਕਰੋੜ ਦਾ ਲੋਨ ਲਿੱਤਾ 8% ਤੇ 20 ਸਾਲਾਂ ਲਈ। ਇਹਦੀ ਜਿਹੜੀ EMI ਹੈ ਉਹ ਐਗਜ਼ੈਕਟ ਦੱਸਾਂ ਤੇ 83,644 ਰੁਪੀਸ ਦੀ ਬਣਦੀ ਹੈ। ਇਹਦਾ ਮਤਲਬ 20 ਸਾਲਾਂ 'ਚ ਤੁਸੀਂ ਪ੍ਰਿੰਸੀਪਲ ਤਾਂ ਮੋੜਨਾ ਹੀ ਸੀ, ਮੂਲ ਤਾਂ ਮੋੜਨਾ ਹੀ ਸੀ 1 ਕਰੋੜ, ਔਰ ਤਕਰੀਬਨ ਤੁਸੀਂ ਇਹ 20 ਸਾਲਾਂ 'ਚ ਜਿਹੜਾ ਇੰਟਰਸਟ ਹੈ 1 ਕਰੋੜ ਦੇ ਬੈਠੋਗੇ, ਇਹ ਹੋ ਜਾਂਦਾ 2 ਕਰੋੜ। ਅਮੂਮਨ ਲੋਕਾਂ ਨੂੰ ਪ੍ਰੋਬਲਮ ਹੁੰਦੀ ਇਹਦੀ ਕਿ ਯਾਰ ਅਸੀਂ 1 ਕਰੋੜ ਤਾਂ ਵੱਧ ਦੇ ਬੈਠੇ ਬੈਂਕ ਨੂੰ, ਕੀ ਲੋੜ ਹੈ, ਕੀ ਕਿਉਂ ਦੇਣਾ ਕਿਸੇ ਨੂੰ ਪੈਸਾ, ਅਸੀਂ ਆਪਣਾ ਪੈਸਾ ਪਾ ਦਾਂਗੇ। ਰੁਕੋ, ਸਮਝੋ ਤੁਸੀਂ ਜਿਹੜੀ ਇਹ 83,000 ਦੀ ਜਿਹੜੀ ਤੁਹਾਡੀ EMI ਹੈ, ਇਹਦੇ ਅੰਦਰ ਇਹਨੂੰ ਆਪਾਂ 83,500 ਮੰਨ ਲੈਂਦੇ ਨੇ ਸਮਝਣ ਲਈ। ਇਹਦੇ ਵਿੱਚ ਤੁਸੀਂ 20, ਇਹਦੇ ਅੰਦਰ ਤੁਸੀਂ 22,000 ਰੁਪਏ ਦੀ ਇੱਕ ਮਿਊਚੁਅਲ ਫੰਡ ਦੀ ਸਿਪ ਸ਼ੁਰੂ ਕਰ ਲਈ ਤੇ ਤੁਹਾਡੀ ਜਿਹੜੀ EMI ਹੈ ਸਮਝੋ 1,05,000 ਦੀ ਹੋਗੀ, ਮੋਟੀ ਮੋਟੀ ਮੈਂ ਕਹਿ ਰਿਹਾ। ਹੁਣ ਗੱਲ ਹੈ ਕਿ ਕਰੇਗੀ ਕੀ, ਜੇ ਤੁਹਾਡੀ ਇਹ ਸਿਪ ਚਲੀ ਸੇਮ ਪੀਰੀਅਡ ਲਈ, ਜੇ 12% ਤੇ ਗਰੋ ਹੁੰਦੀ ਹੈ, ਇਹ ਤੁਹਾਨੂੰ ਪੂਰਾ ਤੁਹਾਡਾ 2 ਕਰੋੜ ਰੁਪਏ ਜਿਹੜਾ ਹੈ ਇਹ ਪੂਰਾ ਦਾ ਪੂਰਾ ਬਣਾ ਕੇ ਦੇ ਦੇਗੀ। ਯਾਨੀ ਕਿ ਜਿਹੜਾ ਤੁਹਾਡਾ ਇਹ 2 ਕਰੋੜ ਰੁਪਇਆ ਪੂਰਾ ਲੱਗਿਆ ਮੂਲ, ਇਹ ਤੁਹਾਨੂੰ ਮੂਲ ਸਮੇਤ, ਇਹ ਵੀ ਧਿਆਨ ਰੱਖਣਾ, ਤੁਹਾਡਾ ਵਿਆਜ ਹੀ ਨਹੀਂ ਦਿੱਤਾ, ਇਹਨੇ ਤੁਹਾਨੂੰ ਤੁਹਾਡਾ ਮੂਲ ਵੀ ਰਿਟਰਨ ਕਰਕੇ ਦੇ ਦਿੱਤਾ ਹੈ।
ਸੋ ਥੋੜੀ ਜਿਹੀ ਤੁਸੀਂ ਪਲਾਨਿੰਗ ਵਧੀਆ ਕਰ ਲਓ, ਤੁਹਾਡਾ ਜਿਹੜਾ Loan ਹੈ ਉਹ ਫ੍ਰੀ ਹੋ ਸਕਦਾ ਹੈ, ਤੁਹਾਨੂੰ ਪੂਰਾ ਦੇ ਸਕਦਾ। ਔਰ ਇਹ ਨਾ ਭੁੱਲੋ, ਜਿਹੜਾ ਤੁਸੀਂ ਪ੍ਰਾਪਰਟੀ ਲਿੱਤੀ ਹੈ, ਉਹ ਜਿਹੜੀ ਤੁਸੀਂ ਲਿੱਤੀ ਸੀ ਸਮਝੋ 1 ਕਰੋੜ 10 ਲੱਖ ਦੀ, 1 ਕਰੋੜ ਦੀ, ਉਹ 20 ਸਾਲਾਂ ਦੇ ਵਿੱਚ ਕਿੰਨਾ ਗਰੋ ਕਰ ਸਕਦੀ ਹੈ? 4 ਗੁਣਾ, 5 ਗੁਣਾ ਤੁਹਾਡੀ ਪ੍ਰਾਪਰਟੀ ਵੈਸੀ ਹੋ ਜਾਏਗੀ 20 ਸਾਲਾਂ ਦੇ ਵਿੱਚ। ਸੋ ਤੁਹਾਡੀ 1 ਕਰੋੜ ਦੀ ਚੀਜ਼ 4 ਜਾਂ 5 ਕਰੋੜ ਬਣ ਗਈ ਔਰ Loan ਤੁਹਾਡਾ ਫ੍ਰੀ ਹੋ ਗਿਆ। ਇਹ ਸਮਾਰਟਰ ਵੇ ਹੈ ਕਿ ਤੁਸੀਂ ਕਿੱਦਾਂ ਕਰ। ਇਹ 50 ਲੱਖ ਦੇ ਉੱਤੇ ਵੀ ਸੇਮ ਮੈਥਸ ਬੈਠੇਗਾ। ਤੁਸੀਂ 15 ਸਾਲ ਦਾ Loan ਕਰ ਰਹੇ ਹੋ ਤਾਂ ਥੋੜਾ ਇਹ ਵੱਧ ਜਾਏਗਾ, 25 ਸਾਲ ਦਾ ਕਰ ਥੋੜਾ ਘੱਟ ਜਾਏਗਾ। ਉਹ ਮੈਥਸ ਕੀਤਾ ਜਾ ਸਕਦਾ ਹੈ, ਪਰ ਮੂਲ ਚੀਜ਼ ਨੂੰ ਤੁਹਾਡਾ ਸਮਝਣਾ ਬੜਾ ਜ਼ਰੂਰੀ ਹੈ। ਹੁਣ ਮੈਂ ਗੱਲ ਕਰਾਂਗਾ ਕਿ ਰੀਅਲ ਐਸਟੇਟ ਦੀ ਤੁਸੀਂ ਕੋਈ ਚੀਜ਼ ਲਿੱਤੀ ਤਾਂ ਤੁਹਾਨੂੰ Loan ਲੈਣਾ ਚਾਹੀਦਾ ਜਾਂ ਨਹੀਂ ਲੈਣਾ ਚਾਹੀਦਾ। ਸਮਝੋ ਤੁਸੀਂ ਇੱਕ ਘਰ 50 ਲੱਖ ਰੁਪਏ ਦਾ ਲਿੱਤਾ, ਬੈਂਕ ਉਹਦੇ ਵਿੱਚੋਂ 80% Loan ਕਰਨ ਨੂੰ ਤਿਆਰ ਹੈ, ਯਾਨੀ ਕਿ 40 ਲੱਖ। ਇਹ 40 ਲੱਖ ਦੀ ਜਿਹੜੀ ਤੁਹਾਡੀ EMI ਹੈ, 20 ਸਾਲਾਂ ਦੇ ਵਿੱਚ ਹੋਏਗੀ 33,500 ਰੁਪਏ, ਰਾਊਂਡ ਫਿਗਰ ਦੇ ਵਿੱਚ ਲਿਖ ਰਿਹਾ। 10 ਲੱਖ ਤੁਸੀਂ ਆਪਣਾ ਪਾਓਗੇ ਔਰ ਇਹ ਵੀ ਮੈਂ ਮੰਨਣਾ ਕਿ ਇਹ ਤੁਹਾਡਾ 20% ਤੁਹਾਡੀ ਕੰਟਰੀਬਿਊਸ਼ਨ ਹੋਗੀ। 5 ਲੱਖ ਦੇ ਅੰਦਰ ਤੁਹਾਡੀ ਰਜਿਸਟਰੀ ਕਾਸਟ ਹੋਗੀ ਔਰ ਕੁਝ ਤੁਸੀਂ ਅੰਦਰ ਕੋਈ ਰੈਨੋਵੇਸ਼ਨ ਕਰਾਣੀ ਹੋਗੀ। ਸੋ 15 ਲੱਖ ਤੁਸੀਂ ਆਪਣੀ ਜੇਬ ਤੋਂ ਪਾਓਗੇ। ਹੁਣ ਇਹ ਨਾ ਭੁੱਲਣਾ ਕਿ ਤੁਸੀਂ ਪ੍ਰਾਪਰਟੀ 50 ਲੱਖ ਦੀ ਲਿੱਤੀ ਹੈ। ਹੁਣ ਗੱਲ ਇੱਥੋਂ ਸ਼ੁਰੂ ਹੁੰਦੀ ਹੈ, ਜੇ ਤੁਸੀਂ ਰੈਡੀ ਟੂ ਮੂਵ ਕਰਦੇ ਹੋ ਪ੍ਰਾਪਰਟੀ ਔਰ ਤੁਹਾਡਾ ਰੈਂਟ ਜਿਹੜਾ ਹੈ ਸਮਝੋ 20,000 ਰੁਪਏ ਦਾ, ਇਹਦਾ ਮਤਲਬ ਤੁਹਾਡਾ ਰੈਂਟ ਜਿਹੜਾ ਬਚ ਜਾਏਗਾ ਆਪਣੀ ਪ੍ਰਾਪਰਟੀ, ਤੁਹਾਨੂੰ 13,500 ਰੁਪਏ ਰਹਿ ਗਏ ਬਚ ਕੇ। ਹੁਣ ਇੰਟਰਸਟਿੰਗ ਗੱਲ ਕੀ ਹੈ, ਤੁਸੀਂ 33,500 12 ਮਹੀਨੇ ਲਈ ਦਿੰਦੇ ਹੋ ਤੇ ਇਹ 4 ਲੱਖ 2000 ਰੁਪਏ, 4 ਲੱਖ ਰੁਪਏ ਬਣਦਾ ਤਕਰੀਬਨ। ਹੁਣ ਜਿਹੜਾ ਤੁਹਾਡਾ ਬਕਾਇਆ ਪੈਸਾ ਰਹਿ ਗਿਆ, ਤੁਸੀਂ ਇਹ ਨਾ ਭੁੱਲੋ ਕਿ ਤੁਹਾਡੀ ਪ੍ਰਾਪਰਟੀ 50 ਲੱਖ ਦੀ ਜੇ ਹਰ ਸਾਲ ਕੇਵਲ 6% ਨਾਲ ਵੱਧਦੀ ਹੈ ਤਾਂ ਤੁਹਾਡਾ 3 ਲੱਖ ਨਾਲ ਪ੍ਰਾਪਰਟੀ ਵੱਧ ਗਈ। ਇਹ ਚੀਜ਼ ਸਮਝਣ ਵਾਲੀ ਹੈ ਕਿ ਜਦ ਤੁਹਾਡੀ ਪ੍ਰਾਪਰਟੀ 3 ਲੱਖ ਨਾਲ ਵੱਧ ਗਈ ਔਰ ਤੁਹਾਡਾ ਜਿਹੜਾ ਇਹ ਖਰਚਾ ਹੈ ਤੁਸੀਂ ਬੈਂਕ ਨੂੰ 4 ਲੱਖ ਰੁਪਏ ਦਾ ਦਿੱਤਾ ਹੈ, ਇੱਥੇ ਤੁਹਾਡੀ ਰੈਂਟ ਦੀ ਸੇਵਿੰਗ ਹੋ ਗਈ 2,40,000 ਤੇ ਤੁਸੀਂ ਓਵਰਆਲ 5,40,000 ਨਾਲ ਉੱਤੇ ਹੋ ਗਏ ਹੋ। 4 ਲੱਖ ਤੁਸੀਂ ਬੈਂਕ ਨੂੰ ਦਿੱਤਾ, 1.40 ਤੁਹਾਨੂੰ ਬਣ ਗਿਆ। ਹਾਂਜੀ, ਇਹ ਮੈਂ ਮੰਨ ਸਕਦਾ ਕਿ ਪ੍ਰੈਜ਼ੈਂਟਲੀ ਤੁਹਾਨੂੰ ਇਹ 3 ਲੱਖ ਨਹੀਂ ਦਿਖ ਰਿਹਾ, ਲੇਕਿਨ ਤੁਹਾਡੀ ਪ੍ਰਾਪਰਟੀ ਦੀ ਵੈਲਿਊ ਵੱਧ ਰਹੀ ਹੈ। ਦੂਜੀ ਗੱਲ, ਇਹ ਜੋ 4 ਲੱਖ ਤੁਸੀਂ ਦਿੱਤਾ ਹੈ, ਇਹਦੇ ਅੰਦਰ ਤੁਹਾਡਾ ਪ੍ਰਿੰਸੀਪਲ ਵੀ ਰਿਡਿਊਸ ਹੋ ਗਿਆ। 40 ਤੋਂ 50 ਹਜ਼ਾਰ ਦਾ ਜੇ ਤੁਹਾਡਾ ਪ੍ਰਿੰਸੀਪਲ ਵੀ ਰਿਡਿਊਸ ਹੋ ਗਿਆ, ਇਹਦਾ ਮਤਲਬ ਤੁਹਾਡੀ ਪ੍ਰਾਪਰਟੀ ਫ੍ਰੀ ਹੁੰਦੀ ਜਾ ਰਹੀ ਹੈ। ਇਸੀ ਪ੍ਰਿੰਸੀਪਲ ਨੂੰ ਲੈ ਕੇ ਕਈ ਸਾਰੇ ਲੋਕਾਂ ਨੇ ਬਹੁਤ ਸਾਰੀਆਂ ਪ੍ਰਾਪਰਟੀ ਬਣਾਈ ਹੈ। ਮੈਂ ਚਾਹਾਂਗਾ ਇਹ ਜੋ ਮੈਂ ਤੁਹਾਨੂੰ ਕੈਲਕੂਲੇਸ਼ਨ ਦਿੱਤੀ ਹੈ, ਇੱਕ ਵਾਰ ਤੁਸੀਂ ਦੁਬਾਰਾ ਵੇਖੋ ਔਰ ਸਮਝੋ ਕਿ ਤੁਸੀਂ ਕਿੱਦਾਂ ਪ੍ਰਾਪਰਟੀ ਦਾ ਇੱਕ ਆਪਣਾ ਅੰਪਾਇਰ ਵੀ ਖੜਾ ਕਰ ਸਕਦੇ ਹੋ।
ਅੱਜ ਤੁਸੀਂ ਦੇਖਿਆ ਕਿ ਅਸੀਂ ਲੋਨਸ ਤੇ ਤੁਹਾਨੂੰ ਫਾਇਦੇ ਦੱਸੇ, ਪਰ ਨਾਲ ਇਹ ਵੀ ਦੱਸਿਆ ਕਿ ਐਕਸੈਸਿਵ ਲੋਨ ਲੈਣਾ ਕਿੱਦਾਂ ਹਾਨੀਕਾਰਕ ਹੈ, ਕਿ ਲੋਨ ਨੂੰ ਪ੍ਰੋਡਕਟਿਵ ਕਿੱਦਾਂ ਬਣਾਉਣਾ ਹੈ। ਜਿਵੇਂ ਸ਼ੋਅ ਦੇ ਐਂਡ ਦੇ ਵਿੱਚ ਮੈਂ ਤੁਹਾਨੂੰ ਹਮੇਸ਼ਾ ਕੋਈ ਇੰਟਰਸਟਿੰਗ ਫੈਕਟ ਦੇ ਕੇ ਜਾਣਾ, ਅੱਜ ਮੈਂ ਤੁਹਾਨੂੰ ਇੱਕ ਇੰਟਰਸਟਿੰਗ ਕੈਲਕੂਲੇਸ਼ਨ ਦੇ ਕੇ ਜਾਵਾਂਗਾ ਜਿਹੜੀ ਮੈਂ ਸ਼ੋਅ 'ਚ ਗੱਲ ਕੀਤੀ ਸੀ, ਕਿਉਂ ਅਮੀਰ ਇਨਸਾਨ ਜਾਂ ਪ੍ਰੋਗਰੈਸਿਵ ਇਨਸਾਨ ਲੋਨ ਲੈਂਦਾ ਹੈ, ਲੈਂਦਾ ਹੀ ਰਹਿੰਦਾ, ਉਹਦਾ ਫਾਇਦਾ ਕਿੱਦਾਂ ਚੱਕਦਾ, ਇਹ ਤੁਹਾਨੂੰ ਮੈਂ ਮੈਥਸ ਨਾਲ ਸਮਝਾਵਾਂਗਾ। ਅਸੀਂ ਉਸੇ ਲੋਨ ਦੀ ਗੱਲ ਕਰਦੇ ਹਾਂ ਕਿ ਕਿਸੇ ਨੇ 1 ਕਰੋੜ ਦਾ ਲੋਨ ਲਿੱਤਾ। ਜਨਾਬ, ਮੈਂ ਚਾਹਾਂਗਾ ਤੁਸੀਂ ਸਮਝਣਾ ਇਸ ਗੱਲ ਨੂੰ, 8% ਤੇ 20 ਸਾਲਾਂ ਤੇ ਉਹਦੀ ਜਿਹੜੀ EMI ਹੈ ਉਹ 83,644 ਹੋ ਗਈ। ਤੁਸੀਂ 20 ਸਾਲਾਂ ਦੇ ਵਿੱਚ ਪ੍ਰਿੰਸੀਪਲ 1 ਕਰੋੜ ਦਾ ਦੇਤਾ, ਇੰਟਰਸਟ 1 ਕਰੋੜ ਦਾ ਦੇਤਾ, ਯਾਨੀ ਕਿ ਤੁਸੀਂ 2 ਕਰੋੜ ਰੁਪਏ ਦੇਤਾ। ਹੁਣ ਸਮਝੋ, ਉਹ ਜਿਹੜਾ ਪ੍ਰੋਗਰੈਸਿਵ ਹੈ, ਜਿਹੜਾ ਇਨਸਾਨ ਹੈ, ਉਹ ਇਹ 1 ਕਰੋੜ ਬੈਂਕ ਤੋਂ ਤਾਂ ਲੈ ਲੈਂਦਾ ਹੈ, ਲੇਕਿਨ ਆਪਣੇ 1 ਕਰੋੜ ਰੁਪਏ ਨੂੰ ਇਨਵੈਸਟ ਕਰ ਦਿੰਦਾ ਹੈ। ਹੁਣ ਬੜੀ ਇੰਟਰਸਟਿੰਗ ਗੱਲ ਹੈ, ਮੈਂ ਮੰਨ ਕੇ ਚੱਲਦਾ ਇਹ ਪੈਸਾ ਵੀ 8% ਵਿਆਜ ਤੇ ਗਰੋ ਹੁੰਦਾ ਹੈ ਔਰ 20 ਸਾਲ ਲਈ ਇਹ ਪੈਸਾ ਤੁਸੀਂ ਇਨਵੈਸਟ ਕਰਦੇ ਹੋ। ਤੁਸੀਂ ਹੈਰਾਨ ਹੋ ਜਾਓਗੇ, ਇਹ ਪੈਸਾ 4.66 ਕਰੋੜ ਬਣ ਜਾਂਦਾ ਹੈ। ਇਹ ਸਮਝਣ ਵਾਲੀ ਗੱਲ ਹੈ। ਔਰ ਜੇ ਪੈਸਾ ਇਹਦੀ ਜਗ੍ਹਾ 12% ਤੇ ਗਰੋ ਹੋ ਜਾਂਦਾ ਹੈ 20 ਸਾਲਾਂ ਦੇ ਵਿੱਚ, ਇਹ ਪੈਸਾ 9.64 ਕਰੋੜ ਬਣ ਜਾਂਦਾ ਹੈ। ਇਹ ਚੀਜ਼ ਬੜੀ ਸਮਝਣ ਵਾਲੀ ਹੈ। ਕਿਉਂ ਕੋਈ ਇਨਸਾਨ ਜਿਹਦੇ ਕੋਲ ਲੱਖਾਂ ਕਰੋੜਾਂ ਪਏ, ਉਹ ਲੋਨ ਕਿਉਂ ਲੈ ਰਿਹਾ? ਉਹਦੇ ਕੋਲ ਤਾਂ ਆਪਣੇ ਪੈਸੇ ਪਏ ਨੇ। ਉਹ ਆਪਣੇ ਪੈਸੇ ਨੂੰ ਜ਼ਿਆਦਾ ਪ੍ਰੋਡਕਟਿਵਿਟੀ ਚ ਗਰੋ ਕਰ ਰਿਹਾ ਹੈ ਔਰ ਬੈਂਕ ਦੇ ਘੱਟ ਲੋਨ ਨੂੰ ਲੈ ਕੇ ਆਪਣਾ ਪ੍ਰੋਜੈਕਟ ਵੀ ਕੰਪਲੀਟ ਕਰ ਰਿਹਾ ਹੈ ਔਰ ਉਹਦੇ ਬਾਅਦ ਪੈਸੇ ਵੀ ਬਚਾ ਰਿਹਾ ਹੈ। ਅੱਜ ਆਪਣੇ ਅਸੀਂ ਐਪੀਸੋਡ 'ਚ ਵੇਖਿਆ ਕਿ ਕਿੱਦਾਂ ਤੁਸੀਂ ਲੋਨ ਨੂੰ ਪ੍ਰੋਡਕਟਿਵ ਬਣਾ ਸਕਦੇ ਹੋ ਔਰ ਮੈਂ ਤੁਹਾਨੂੰ ਇੰਟਰਸਟਿੰਗ ਫੈਕਟ ਵੀ ਦੱਸਿਆ ਕਿ ਕਦੀ-ਕਦੀ ਕਈ ਇਨਸਾਨਾਂ ਕੋਲ ਪੈਸਾ ਪਿਆ ਵੀ ਹੁੰਦਾ, ਉਹ ਫਿਰ ਵੀ ਉਹ ਲੋਨ ਕਿਉਂ ਲੈਂਦੇ? ਪ੍ਰੋਡਕਟਿਵ ਯੂਜ਼ ਲਈ। ਅਸੀਂ ਤੁਹਾਡੇ ਸੁਜੈਸ਼ਨਸ ਆ ਰਹੇ ਨੇ, ਸੁਜੈਸ਼ਨਸ ਨੂੰ ਯੂਜ਼ ਕਰਕੇ, ਕੁਐਰੀਜ਼ ਨੂੰ ਯੂਜ਼ ਕਰਕੇ, ਕੁਐਸਚਨਸ ਨੂੰ ਯੂਜ਼ ਕਰਕੇ ਅਸੀਂ ਆਪਣੇ ਨੈਕਸਟ ਐਪੀਸੋਡ ਬਣਾਉਂਦੇ ਹਾਂ ਔਰ ਇਹ ਐਪੀਸੋਡ ਉਸੇ ਕਰਕੇ ਮੇਰੀ ਰਿਕੁਐਸਟ ਹੈ, ਤੁਸੀਂ ਇਸ ਈਮੇਲ ਆਈਡੀ ਤੇ ਆਪਣੇ ਸੁਜੈਸ਼ਨਸ ਪਲੀਜ਼ ਭੇਜਦੇ ਰਹੋ। ਦੇਸ਼ ਦੁਨੀਆ ਦੀ ਬਾਕੀ ਖਬਰਾਂ ਲਈ ਬਨੇ ਰਹੋ PTC news ਨਾਲ।
ਮਿਊਚੁਅਲ ਫੰਡ ਨਿਵੇਸ਼ ਮਾਰਕੀਟ ਜੋਖਮਾਂ ਦੇ ਅਧੀਨ ਹੈ। ਸਕੀਮਾਂ ਸੰਬੰਧਿਤ ਦਸਤਾਵੇਜ਼ਾਂ ਨੂੰ ਧਿਆਨ ਨਾਲ ਪੜ੍ਹੋ।